ਸਭ ਤੋਂ ਪਹਿਲਾਂ ਫਤਿਹ ਅਰਜ਼ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਭਰਾ ਸਾਡੇ ਨਾਲ ਪੁਰਾਣੇ ਜੁੜੇ ਹੋਏ ਨੇ, ਜਿਹੜੇ ਇਸ ਪਿੰਡ ਦੇ ਵੀ ਹੈਗੇ ਆ ਤੇ ਸਾਨੂੰ ਵੀ ਚੰਗੀ ਤਰ੍ਹਾਂ ਜਾਣਦੇ ਆ। ਬਾਈ ਬੁੱਟਰ ਵੀ ਜਿਵੇਂ ਗੱਲ ਕਰਦਾ ਸੀ, ਤੇ ਇਸ ਪਿੰਡ 'ਚ ਅਸੀਂ ਪਹਿਲੀ ਵਾਰ ਨਹੀਂ ਆਏ, ਲਗਭਗ ਕੀ ਆ ਸੈਂਕੜੇ ਵਾਰ ਆਇਆ ਹੋਵਾਂਗੇ। ਵੈਸੇ ਅਸੀਂ ਨਸ਼ੇ ਦੇ ਸੰਬੰਧ 'ਚ ਵੀ ਇਸ ਪਿੰਡ 'ਚ ਬਹੁਤ ਵਾਰ ਆ ਚੁੱਕੇ ਆ, ਪਰ ਇਸ ਪਿੰਡ ਦੇ ਵਿੱਚੋਂ ਜਦੋਂ ਹਾਕ ਮਾਰਦੇ ਸੀ ਤਾਂ ਸਾਨੂੰ ਕੱਲੀਆਂ ਸੱਥਾਂ ਵਾਲੇ ਸੱਜਣ ਜਦੋਂ ਮਿਲਦੇ ਸੀ ਤਾਂ ਉਹਨਾਂ ਨਾਲ ਗੱਲਾਂ ਬਾਤਾਂ ਚੱਲਦੀਆਂ ਸੀ, ਉਹ ਸਾਡਾ ਕਈ ਵਾਰੀ ਮਜ਼ਾਕ ਵੀ ਉਡਾਉਂਦੇ ਰਹੇ ਨੇ। ਤੇ ਬਾਈ ਬਲਕਰਨ ਪੱਕੇ ਕਲਾਂ ਵਾਲਾ ਇੱਥੇ ਬੈਠਾ, ਉਹਨਾਂ ਦੇ ਪਿੰਡ ਵਾਲੇ ਵੀ ਹੁਣ ਪਿੱਛੇ ਜੇ ਹੁਣ ਪਤਾ ਲੱਗਾ ਜਦੋਂ ਪੁੱਤ ਇਹਨਾਂ ਦੇ ਵੀ ਮੇਰੇ ਖਿਆਲ 'ਚ ਸੱਠ ਤੋਂ ਉੱਤੇ ਮੁੰਡੇ ਪਿੰਡ ਦੇ ਵਿੱਚੋਂ ਚਿੱਟੇ ਨਾਲ ਮਰ ਗਏ, ਤਾਂ ਪਿੰਡ 'ਚ ਵੱਡਾ ਇਕੱਠ ਰੱਖ ਲਿਆ ਤੇ ਮੈਨੂੰ ਫੋਨ ਕਰਕੇ ਕਹਿੰਦੇ ਬਾਈ ਤੈਨੂੰ ਸਾਦੇ ਨੂੰ ਨਾ ਸੰਗ ਆਉਂਦੀ ਆ। ਮੈਂ ਕਿਹਾ ਸੰਗ ਕਿਉਂ ਆਉਂਦੀ ਆ? ਕਹਿੰਦੇ ਸੰਗ ਤਾਂ ਆਉਂਦੀ ਆ, ਤੂੰ ਸਾਡੇ ਪਿੰਡ ਆ ਕੇ ਸੰਘ ਪਾੜਦਾ ਰਿਹਾ, ਕਹਿੰਦਾ ਰਿਹਾ ਦਸ ਸਾਲ ਪਹਿਲਾਂ, ਉਦੋਂ ਮੈਂ ਕਹਿੰਦਾ ਹੁੰਦਾ ਸੀ ਮੁੜ ਕੇ ਕਾਬੂ ਨਹੀਂ ਆਉਣਾ, ਓਏ ਹੁਣ ਉੱਠ ਖੜੋ ਜਾਗ ਪੋ। ਕਹਿੰਦਾ ਉਦੋਂ ਅਸੀਂ ਜਾਗੇ ਨਹੀਂ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜਦੋਂ ਜਾਗੋ ਉਦੋਂ ਸਵੇਰਾ, ਜਦੋਂ ਮਰਜ਼ੀ ਸ਼ੁਰੂ ਕਰ ਲਓ, ਪਰ ਸ਼ੁਰੂ ਤੁਹਾਨੂੰ ਕਰਨਾ ਪਊ। ਮੇਰੀਆਂ ਗੱਲਾਂ ਥੋੜੀਆਂ ਰੁੱਖੀਆਂ ਜ਼ਰੂਰ ਲੱਗਣਗੀਆਂ, ਡੀਆਈਜੀ ਸਾਹਿਬ ਨੂੰ ਵੀ ਰੁੱਖੀਆਂ ਲੱਗਣਗੀਆਂ। ਇਸ ਪਿੰਡ 'ਚ ਕੱਲ ਜਦੋਂ ਡੋਰ ਟੂ ਡੋਰ ਕਰਦੇ ਸੀ, ਕਈ ਭਰਾ ਮੈਨੂੰ ਇੱਥੇ ਆ ਕੇ ਕਹਿੰਦੇ ਪੁਲਿਸ ਦਾ ਪ੍ਰੋਗਰਾਮ ਹੋਊਗਾ। ਮੈਂ ਕਿਹਾ ਨਹੀਂ ਬਾਈ, ਪੁਲਿਸ ਦਾ ਨਹੀਂ ਪ੍ਰੋਗਰਾਮ, ਪਿੰਡ ਕੰਨੀਓਂ ਰੱਖਿਆ ਪਿਆ। ਉਹ ਵੀਰ ਅੱਜ ਮੈਨੂੰ ਆ ਕੇ ਕਹਿੰਦਾ ਪੋਸਟਰ ਕਿਵੇਂ ਲੱਗ ਗਏ ਫਿਰ? ਮੈਂ ਕਿਹਾ ਭਾਈ ਪੁਲਿਸ ਵਾਲਿਆਂ ਨੇ ਲਾਤੇ ਹੋਣਗੇ, ਪਰ ਅਸੀਂ ਨਹੀਂ ਲਵਾਏ ਤੇ ਨਾ ਇਹ ਪ੍ਰੋਗਰਾਮ ਪੁਲਿਸ ਵਾਲਿਆਂ ਨੇ ਰੱਖਿਆ ਪਿਆ। ਇਹ ਪ੍ਰੋਗਰਾਮ ਅਸੀਂ ਆਈਜੀ ਸਾਹਿਬ ਨਾਲ ਜਦੋਂ ਗੱਲ ਕੀਤੀ ਤਾਂ ਇਹਨਾਂ ਨੇ ਆਖਿਆ ਕਿ ਅਸੀਂ ਯਾਰ ਪਿੰਡ ਦੇ ਵਿੱਚ ਜਿਵੇਂ ਇੰਟਰੈਕਸ਼ਨ ਕਰਨਾ ਚਾਹੁੰਦੇ ਆ। ਹੁਣ ਆਈਜੀ ਸਾਹਿਬ ਕਿਉਂ ਆਏ ਆ ਤੁਹਾਨੂੰ ਇਹ ਵੀ ਦੱਸਦਾ, ਪਰ ਪਹਿਲਾਂ ਮੈਂ ਗੱਲ ਕਰਦਾ, ਸਾਡੇ ਮੰਚ ਦਾ ਨਾਂ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ। ਹੁਣ ਨਸ਼ਾ ਵਿਰੋਧੀ ਮੰਚ ਦੇ ਮੂਹਰੇ ਭਗਤ ਸਿੰਘ ਤਾਂ ਲਾਇਆ ਵੀ ਜੇ ਭਗਤ ਸਿੰਘ ਮੂਹਰੇ ਲੱਗ ਜੇ ਨਾ, ਨਸ਼ੇ ਦਾ ਫਿਰ ਕੀ ਆ ਖਾਤਮਾ ਹੋ ਸਕਦਾ, ਕਿਉਂਕਿ ਭਗਤ ਸਿੰਘ ਦੀ ਸੋਚ ਨਾਲ ਸਾਨੂੰ ਜੁੜਨ ਨਹੀਂ ਦਿੱਤਾ ਸਰਕਾਰਾਂ ਨੇ। ਤੇ ਜਿੰਨੇ ਤੁਸੀਂ ਬੈਠੇ ਹੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਭਗਤ ਸਿੰਘ ਨੂੰ ਕੀ ਆ ਪੈਦਾ ਹੋਣ ਤੋਂ ਰੋਕਣ ਦੀਆਂ ਕੋਸ਼ਿਸ਼ਾਂ ਸਰਕਾਰਾਂ ਆਜ਼ਾਦੀ ਤੋਂ ਬਾਅਦ ਹੀ ਕਰਨ ਲੱਗ ਗਈਆਂ ਸੀ, ਭਗਤ ਸਿੰਘ ਜੰਮ ਨਾ ਪਵੇ, ਕਿਉਂਕਿ ਭਗਤ ਸਿੰਘ ਨੇ ਕਿਹਾ ਸੀ ਗੋਰੇ ਜਾਣਗੇ ਭੂਰੇ ਆਉਣਗੇ। ਅੱਜ ਭੂਰੇ ਬੈਠੇ ਆ ਕਿ ਨਹੀਂ ਬੈਠੇ? ਮੈਨੂੰ ਇੱਕ ਤੁਸੀਂ ਕੀ ਆ ਬਾਹਾਂ ਖੜੀਆਂ ਕਰਕੇ ਕੁਝ ਗੱਲਾਂ 'ਚ ਹਾਮੀ ਭਰਿਓ, ਤੁਹਾਨੂੰ ਕਿਸੇ ਸਰਕਾਰ ਤੋਂ ਆਸ ਹੈਗੀ ਆ ਵੀ ਨਸ਼ਾ ਬੰਦ ਕਰ ਦੂ? ਜਿਹਨੂੰ ਨਹੀਂ ਆਸ ਉਹ ਬਾਂਹ ਖੜੀ ਕਰਿਓ, ਜਿਹਨੂੰ ਸਰਕਾਰ ਤੋਂ ਆਸ ਹੈ ਨਹੀਂ। ਨਹੀਂ ਹੈਗੀ, ਸਰਕਾਰ ਕੁਝ ਨਹੀਂ ਕਰਦੀ। ਚਲੋ ਆਪਾਂ ਕੌੜੀਆਂ ਗੱਲਾਂ ਹੀ ਕਰਾਂਗੇ। ਪੁਲਿਸ ਪ੍ਰਸ਼ਾਸਨ ਤੋਂ ਆਸ ਹੈਗੀ ਆ? ਬਾਂਹ ਖੜੀ ਕਰਕੇ ਦੱਸਿਓ, ਹੈਗੀ ਆਸ? ਡਰਨ ਦੀ ਲੋੜ ਨਹੀਂ, ਸ਼ਰੇਆਮ ਦੱਸਦੇ ਆਪਾਂ ਗੱਲਾਂ ਖੁੱਲ੍ਹ ਕੇ ਕਰਦੇ ਆ। ਪਰਿਵਾਰਕ ਮੈਂਬਰ ਇਹ ਵੀ ਸਾਡੇ ਜੀ ਨੇ, ਸਾਡੇ ਵਿੱਚੋਂ ਨੇ ਯਾਰ, ਸਾਡੇ ਭਰਾ ਨੇ, ਭੋਗਦੇ ਸਾਡੇ ਨਾਲੋਂ ਵੀ ਵੱਧ ਦੁੱਖ ਆ, ਦੱਸੂ ਕਿਵੇਂ ਮੈਂ। ਪੁਲਿਸ ਤੋਂ ਆਸ ਹੈਗੀ ਆ ਜੀ? ਪੁਲਿਸ ਕੁਝ ਨਹੀਂ ਕਰਦੀ। ਤੁਸੀਂ ਕੀ ਕਰਦੇ ਹੋ ਹੁਣ ਮੈਨੂੰ ਤੁਸੀਂ ਦੱਸ ਦਿਓ ਯਾਰ, ਜਿੰਨੇ ਬੈਠੇ ਹੋ, ਡੱਕਾ ਤੋੜਦੇ ਹੋ ਕਿ ਕੱਲੀਆਂ ਗੱਲਾਂ ਹੀ ਕਰਦੇ ਹੋ? ਕੱਲੀਆਂ ਗੱਲਾਂ ਕਰਦੇ ਆ, ਪੁੱਤ ਤੁਹਾਡੇ ਮਰੀ ਜਾਂਦੇ ਆ ਤੇ ਪੁਲਿਸ ਵਾਲਿਆਂ ਦੇ ਵੀ ਮਰੀ ਜਾਂਦੇ ਆ। ਮਾਨਸਾ 'ਚ ਜਾ ਕੇ ਕਲੋਨੀ ਦੇਖ ਲਓ, ਇੱਕ ਕਲੋਨੀ 'ਚ ਜਮਾਂ ਗੁਆਂਢ 'ਚ ਚਾਰ ਮੁੰਡੇ ਪੁਲਿਸ ਵਾਲਿਆਂ ਦੇ ਚਿੱਟਾ ਪੀ ਕੇ ਮਰ ਗਏ।
ਮਰੇ ਕਿਉਂ ਆ? ਕਿਉਂਕਿ ਤਾਂ ਘਰੇ ਟਾਈਮ ਦੇਣ ਜੋਗੇ ਵੀ ਹੈ ਨਹੀਂ ਕੋਈ ਪੁਲਿਸ ਮੁਲਾਜ਼ਮ, ਜਿਹੇ ਜੀ ਇਹਨਾਂ ਦੀ ਡਿਊਟੀ ਹੈਗੀ ਆ। ਅਸੀਂ ਕਹਿ ਦਿੰਦੇ ਆ ਕਿ ਕੀ ਆ, ਮਾ ਕਿ ਜਿਹੜੀ ਵਰਦੀ ਵਾਲੇ ਹੈਗੇ ਆ, ਲੋਕਾਂ ਦੇ ਨਾਲ ਮਾੜਾ ਵਿਹਾਰ ਕਰਦੇ ਆ। ਤੁਸੀਂ ਚੌਵੀ ਘੰਟੇ ਡਿਊਟੀ ਦੇ ਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਵੀ ਕੀ ਹਾਲਾਤ ਹੁੰਦੇ ਆ। ਆਪਾਂ ਨੂੰ ਖੇਤ ਦਾ ਜਦੋਂ ਕੰਮ ਚੜ੍ਹ ਜਾਂਦਾ ਨਾ, ਆਪਾਂ ਜਾਂਦੇ ਆ, ਆਪਾਂ ਸਾਰੇ ਹਾਲਾਤ ਹੰਢਾਉਣੇ ਆ, ਤੇ ਤਿੰਨ ਚਾਰ ਦਿਨ ਦਾ ਖਿੱਚਦਾ ਕੰਮ ਰਹਿ ਗਿਆ, ਪਰ ਤਸੱਲੀ ਹੋ ਜਾਂਦੀ ਆ, ਮੁੜ ਕੇ ਘਰਦਿਆਂ ਨੂੰ ਵੱਢੂ ਖਾਊ ਕਰਨ ਲੱਗ ਜਾਂਦੇ ਆ। ਹੁਣ ਮਸਲਾ ਮੈਂ ਕੀ ਆ, ਸਾਰੇ ਗੱਲ ਤੇ ਕੀ ਆ ਖੋਲ੍ਹ ਕੇ ਆਪਾਂ ਗੱਲ ਕਰਾਂਗੇ। ਹੁਣ ਮੈਂ ਗੱਲ ਭਗਤ ਸਿੰਘ ਦੀ ਗੱਲ ਕਰਦਾ, ਮੈਂ ਤੁਹਾਡੇ ਕੋਈ ਲੈਣ ਦੇਣ ਨਹੀਂ ਆਇਆ, ਇੱਕ ਸੋਚ ਸਾਂਝੀ ਕਰਨ ਆਇਆ, ਕਿਉਂਕਿ ਭਗਤ ਸਿੰਘ ਕਹਿੰਦਾ ਸੀ, ਕੀ ਕਹਿੰਦਾ ਸੀ? ਕਹਿੰਦਾ ਵਿਅਕਤੀ ਨੂੰ ਮਾਰਿਆ ਜਾ ਸਕਦਾ, ਵਿਚਾਰ ਨੂੰ ਨਹੀਂ। ਤੇ ਜੇ ਭਗਤ ਸਿੰਘ ਦਾ ਵਿਚਾਰ ਆ ਛੋਟੇ ਜਵਾਕਾਂ 'ਚ ਆ ਜੇ ਨਾ, ਮੈਂ ਕਹਿੰਦਾ ਸਾਨੂੰ ਕੁਝ ਕਰਨ ਦੀ ਲੋੜ ਹੀ ਨਹੀਂ, ਨਸ਼ਾ ਨੁਸ਼ਾ ਦਾ ਬਾਹਲੀ ਛੋਟੀ ਬਿਮਾਰੀ ਆ, ਸਾਰੇ ਚੁਗੇ ਜਾਣਗੇ, ਜਿੰਨੀਆਂ ਬਿਮਾਰੀਆਂ ਸਾਰੀਆਂ ਖਤਮ ਹੋ ਜਾਣਗੀਆਂ। ਪਰ ਮਸਲਾ ਇਹ ਆ ਵੀ ਅਸੀਂ ਜਿੰਨੇ ਅੱਜ ਬੈਠੇ ਆ ਯਾਰ, ਸਾਰੇ ਕੀ ਆ ਗੁਲਾਮੀ ਦਾ ਅਹਿਸਾਸ ਕਰੀ ਬੈਠੇ ਆ। ਅੰਗਰੇਜ਼ਾਂ ਨਾਲੋਂ ਮਾੜੇ ਹਾਲਾਤ ਨੇ ਅੱਜ ਦੇ। ਜਿੰਨੇ ਬੈਠੇ ਹੋ ਤੁਸੀਂ ਗੁਲਾਮ ਹੋ, ਤੇ ਗੁਲਾਮ ਮਾਨਸਿਕ ਗੁਲਾਮ ਹੋ। ਭਗਤ ਸਿੰਘ ਇੱਕ ਗੱਲ ਕਹਿੰਦਾ ਸੀ, ਕਹਿੰਦਾ ਵੀ ਅਸੀਂ ਅੰਗਰੇਜ਼ਾਂ ਦੇ ਗੁਲਾਮ ਇਸ ਕਰਕੇ ਨਹੀਂ ਸੀ ਵੀ ਅੰਗਰੇਜ਼ ਤਕੜੇ ਸੀ, ਠੀਕ ਹੈ ਨਾ, ਕੀ ਇਹ ਰੱਬ ਦੀ ਮਰਜ਼ੀ ਸੀ। ਰੌਲਾ ਅਸੀਂ ਅੰਗਰੇਜ਼ਾਂ ਦੇ ਗੁਲਾਮ ਤਾਂ ਰਹੇ ਕਿਉਂਕਿ ਸਾਡੇ 'ਚ ਵਿਰੋਧ ਕਰਨ ਦਾ ਮਾਦਾ ਹੀ ਹੈ ਨਹੀਂ ਸੀ। ਤੇ ਜਦੋਂ ਮਾਦਾ ਭਗਤ ਸਿੰਘ ਵਰਗੇ 'ਚ ਪੈਦਾ ਹੋ ਗਿਆ, ਫਿਰ ਅੰਗਰੇਜ਼ ਬਾਹਲਾ ਚਿਰ ਰੁਕੇ ਨਹੀਂ ਇੱਥੇ। ਤੇ ਯਾਦ ਰੱਖਿਓ, ਤੁਹਾਡੇ 'ਚ ਵਿਰੋਧ ਕਰਨ ਦਾ ਮਾਦਾ ਜਿੱਦੇ ਪੈਦਾ ਹੋ ਗਿਆ ਨਾ, ਤੁਹਾਨੂੰ ਚਿੱਟਾ ਚੁੱਟਾ ਤਾਂ ਛੱਡੋ, ਮੈਂ ਕਹਿਣਾ ਕੋਈ ਕੁਰੀਤੀ ਥਿਆਉਣੀ ਨਹੀਂ। ਰੌਲਾ ਇਹ ਆ ਵੀ ਜਾਗਣਾ ਸਾਨੂੰ ਪਊ। ਹੁਣ ਅਸੀਂ ਕਹਿ ਦਿੰਦੇ ਆ ਕਿ ਚਾਰ ਥੰਮ ਨੇ ਲੋਕਤੰਤਰ ਦੇ, ਕਾਰਜਪਾਲਿਕਾ, ਵਿਧਾਨਪਾਲਿਕਾ ਤੇ ਨਿਆਂਪਾਲਿਕਾ। ਮੈਂ ਥੋੜ੍ਹਾ ਜਿਹਾ ਦੱਸ ਦਿੰਦਾ, ਕਈ ਭਰਾਵਾਂ ਨੂੰ ਸ਼ਬਦ ਸਮਝ ਨਹੀਂ ਆਉਂਦੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵਿਧਾਨਪਾਲਿਕਾ ਦੀ, ਜਿਹ 'ਚ ਸਾਡੇ ਲੀਡਰ ਸਾਹਿਬਾਨ ਆ ਜਾਂਦੇ ਆ, ਜਿਨ੍ਹਾਂ ਨੂੰ ਤੁਸੀਂ ਚੁਣਦੇ ਹੋ। ਹੁਣ ਤੁਸੀਂ ਕਹਿ ਦਿੰਦੇ ਹੋ ਲੀਡਰ ਮਾੜੇ ਆ ਜੀ, ਚੁਣੇ ਕਿਹਨੇ ਆ? ਪਹਿਲਾਂ ਮੈਨੂੰ ਐਂ ਦੱਸੋ ਜਿੰਨੇ ਬੈਠੇ ਹੋ, ਆਪਾਂ ਚੁਣ ਕੇ ਭੇਜੇ ਆ ਕਿ ਨਹੀਂ ਭੇਜੇ? ਹੁਣ ਰੌਲਾ ਇਹ ਆ ਵੀ ਲੀਡਰਾਂ ਨੇ ਪਾਲਿਸੀਆਂ ਬਣਾਉਣੀਆਂ ਹੁੰਦੀਆਂ, ਆਪਣਾ ਲਾਂਭਾ ਪੁਲਿਸ ਸਿਰ ਹੁੰਦਾ ਵੀ ਪੁਲਿਸ ਕੁਛ ਕਰਦੀ ਨਹੀਂ। ਪੁਲਿਸ ਕਰੂਗੀ ਕਿਵੇਂ? ਕਾਨੂੰਨ ਕੀ ਆ ਕੀ ਆ? ਅਸੀਂ ਕਹਿ ਦਿੰਦੇ ਆ ਜੀ ਚਿੱਟੇ ਵਾਲਾ ਫੜਾਇਆ ਸੀ, ਛੱਡਤਾ, ਦੋ ਗ੍ਰਾਮ ਚਾਰ ਗ੍ਰਾਮ ਚਿੱਟਾ ਬਰਾਮਦ ਹੁੰਦਾ, ਪਰ ਬੰਦਾ ਕੀ ਆ ਨਾਲ ਦੀ ਨਾਲ ਜ਼ਮਾਨਤ ਹੋ ਜਾਂਦੀ ਆ। ਕਾਨੂੰਨ ਕੋਈ ਡੀਆਈਜੀ ਸਾਹਿਬ ਨੇ ਨਹੀਂ ਬਣਾਇਆ, ਕਾਨੂੰਨ ਬਣਾਉਣਾ ਸੀ ਵਿਧਾਨ ਸਭਾ 'ਚ ਕਿਹਾ ਕਾਨੂੰਨ ਘਾੜਿਆਂ ਨੇ, ਉਹਨਾਂ ਨੂੰ ਇੰਨੀ ਸਮਝ ਹੀ ਹੈ ਨਹੀਂ ਜਿਨ੍ਹਾਂ ਨੂੰ ਆਪਾਂ ਚੁਣ ਕੇ ਭੇਜਦੇ ਆ। ਤੇ ਉਹ ਬੰਦਿਆਂ ਨੇ ਕਾਨੂੰਨ ਕਿਹੋ ਜਿਹੇ ਬਣਾਇਆ ਸਾਨੂੰ ਦਿਸੀ ਜਾਂਦੇ ਆ। ਚੰਗੇ ਕਾਨੂੰਨ ਵੀ ਹੈਗੇ ਆ, ਐਨਡੀਪੀਐਸ ਐਕਟ ਬਣਿਆ ਹੋਇਆ ਸੀ, ਪਰ ਉਹਦੀ ਪ੍ਰਾਪਤੀ ਜ਼ਿਆਦਾ ਹੋ ਨਹੀਂ ਰਹੀ ਸੀ। ਉੱਨੀ ਸੌ ਅਠਾਸੀ ਜਾ ਕੇ ਨਾ ਇੱਕ ਪਿੱਟ ਐਨਡੀਪੀਐਸ ਐਕਟ ਬਣਿਆ, ਉਹ ਐਕਟ ਸਾਡੇ ਮੁਲਕ 'ਚ ਲਾਗੂ ਨਹੀਂ ਕਰ ਰਹੀ। ਹੋ ਸਕਦਾ ਸਰਕਾਰ ਤੇ ਪੁਲਿਸ ਦੀ ਵੀ ਢਿੱਲ ਹੈਗੀ ਇਸ ਕੰਮ 'ਚ। ਪਿੱਟ ਐਨਡੀਪੀਐਸ ਐਕਟ ਕੀ ਆ? ਹੁਣ ਅਸੀਂ ਕਹਿ ਦਿੰਦੇ ਆ ਸਾਡੇ ਪਿੰਡ 'ਚ ਕੀ ਆ, ਸਰਗਨਾ ਬੈਠਿਆ ਇਕੱਲੇ ਫੋਨਾਂ ਤੇ ਸਰਕਲ ਘੁਮਾਈ ਜਾਂਦੇ, ਉਹਨਾਂ ਤੋਂ ਬਰਾਮਦ ਚਿੱਟਾ ਚੁੱਟਾ ਨਹੀਂ ਹੁੰਦਾ। ਹੁਣ ਚਿੱਟਾ ਬਰਾਮਦ ਹੁੰਦਾ ਨਹੀਂ, ਪੁਲਿਸ ਕਹਿੰਦੇ ਤੇ ਅਸੀਂ ਹੱਥ ਨਹੀਂ ਪਾ ਸਕਦੇ। ਇਹਨਾਂ ਕੋਲੇ ਇੱਕ ਪਿੱਟ ਐਨਡੀਪੀਐਸ ਐਕਟ ਹੈਗਾ, ਜਿਹਦੇ ਵਿੱਚ ਇੱਕ ਮਕੇ ਸੈਕਟਰੀ ਲੈਵਲ ਦਾ ਅਧਿਕਾਰੀ, ਉਹ ਹਾਇਰ ਰੈਂਕ ਦੇ ਹੁੰਦੇ ਆ, ਉਹਨਾਂ ਦੀ ਇੱਕ ਕਮੇਟੀ ਬਣਦੀ ਆ। ਉਹ ਪੰਜਾਬ ਦੇ ਵਿੱਚੋਂ ਮੈਂ ਕਹਿੰਦਾ ਸੌ ਬੰਦੇ ਪਿੱਟ ਐਨਡੀਪੀਐਸ ਐਕਟ ਦੇ ਵਿੱਚ ਚੱਕ ਲੈ ਜਾਣ, ਜਿੰਨੇ ਆ ਛੋਟੇ ਛੋਟੇ ਪਿੰਡਾਂ 'ਚ ਸਪਲਾਈ ਕਰਦੇ ਆ ਨਾ ਸਲੀਪਰ ਸੈੱਲ, ਸਾਰੇ ਹੀ ਮਰ ਜਾਣਗੇ। ਰੌਲਾ ਕੀ ਆ, ਉਹ ਸੌ ਬੰਦਾ ਉਹਨਾਂ ਤਾਂ ਫੜਿਆ ਜਾਵੇ, ਨਾ ਉਹਨਾਂ ਤੋਂ ਬਰਾਮਦ ਕੁਝ ਹੋਵੇ। ਹੁਣ ਤਾਂ ਜੇਲ੍ਹਾਂ 'ਚੋਂ ਸਾਰਾ ਕੁਝ ਚੱਲੀ ਜਾਂਦਾ, ਆਪਾਂ ਕੀ ਕਰ ਲਾਂਗੇ?
ਰੌਲਾ ਇਹ ਆ, ਹੁਣ ਜੇਲ੍ਹਾਂ ਪੁਲਿਸ ਦੇ ਅੰਡਰ ਨਹੀਂ ਹੁੰਦੀਆਂ, ਉਹ ਡਿਪਾਰਟਮੈਂਟ ਹੀ ਅੱਡ ਆ। ਦੂਜੀ ਗੱਲ, ਕਮਰਸ਼ੀਅਲ ਡੋਜ਼ ਕਿੰਨੀ ਆ? ਪੰਜ ਸੌ ਗ੍ਰਾਮ ਚਿੱਟੇ ਦੀ ਕਮਰਸ਼ੀਅਲ ਡੋਜ਼ ਆ। ਕਦੇ ਸੁਣਿਆ ਕਿਸੇ ਫੜਿਆ ਹੋਵੇ? ਅਸੀਂ ਵੱਧ ਤੋਂ ਵੱਧ ਸੱਠ ਗ੍ਰਾਮ ਚਿੱਟਾ ਫੜਾਇਆ, ਇਦੂੰ ਬਾਅਦ ਚਿੱਟਾ ਸਾਨੂੰ ਵੀ ਕਦੇ ਮਿਲਿਆ ਨਹੀਂ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ, ਹੁਣ ਨੌਜਵਾਨ ਜਿਹੜੇ ਛੋਟੇ ਵੀਰ ਬੈਠੇ ਆ, ਮੈਂ ਭਗਤ ਸਿੰਘ ਦੀ ਇੱਕ ਗੱਲ ਕਰਦਾ ਵਿਚਾਰ ਦੀ। ਭਗਤ ਸਿੰਘ ਨੂੰ ਜੇ ਸਮਝ ਲਓ, ਭਗਤ ਸਿੰਘ ਦੀ ਜ਼ਿੰਦਗੀ 'ਚ ਚਾਰ ਗੱਲਾਂ ਹੀ ਸਿੱਖ ਲਈਏ, ਸਾਰੇ ਮਸਲੇ ਹੱਲ ਹੁੰਦੇ ਆ। ਸਭ ਤੋਂ ਵੱਡੀ ਗੱਲ ਕੀ ਆ ਵੀ ਆਪਣੇ ਆਪ ਤੇ ਵਿਸ਼ਵਾਸ ਹੈ ਨਹੀਂ ਸਾਨੂੰ ਜਿੰਨੇ ਬੈਠੇ ਆ। ਭਗਤ ਸਿੰਘ ਨੂੰ ਕੀ ਸੀ? ਆਪਣੇ ਆਪ ਤੇ ਵਿਸ਼ਵਾਸ ਸੀ, ਤਾਂ ਹੀ ਐਡਾ ਕਾਰਨਾਮਾ ਕਰ ਗਿਆ। ਜਿਹੜੇ ਬੰਦੇ ਨੂੰ ਯਕੀਨ ਨਾ ਹੋਵੇ, ਮੈਂ ਇਕੱਲਾ ਕੀ ਕਰ ਲੂੰ? ਆਪਾਂ ਸਾਰੇ ਨਾ ਘਰਾਂ 'ਚ ਬੈਠੇ ਕਹਿੰਦੇ ਇਕੱਲੇ ਦੇ ਕਰਨ ਨਾਲ ਕੀ ਹੋ ਜੂ। ਕਰਤਾਰ ਸਿੰਘ ਸਰਾਭਾ ਇਕੱਲਾ ਸੀ, ਜਿਹਨੂੰ ਮੈਂ ਆਪਦਾ ਰੋਲ ਮਾਡਲ ਮੰਨਦਾ। ਉਹਦੀ ਜ਼ਿੰਦਗੀ ਪੜ੍ਹ ਕੇ ਮੇਰਾ ਦਿਮਾਗ ਖਰਾਬ ਹੋਇਆ ਸੀ ਤੇ ਜਿੱਦੂੰ ਬਾਅਦ ਕੀ ਆ, ਮੈਂ ਟਿਕਿਆ ਨਹੀਂ। ਉਹ ਬੰਦਾ ਇਕੱਲਾ ਸੱਤ ਦਿਨਾਂ 'ਚ ਭਾਰਤ ਦੀਆਂ ਸਾਰੀਆਂ ਛਾਉਣੀਆਂ 'ਚ ਗੇੜਾ ਦੇ ਕੇ ਗਦਰ ਦਾ ਇੱਕ ਦਿਨ ਬੰਨ੍ਹਿਆ ਆਇਆ ਸੀ। ਤੇ ਜੇ ਕਿਤੇ ਕਿਰਪਾਲ ਸਿੰਘ ਬੇਈਮਾਨੀ ਨਾ ਕਰਦਾ, ਇੱਕ ਸਤਾਰਾਂ ਸਾਲ ਦਾ ਨੌਜਵਾਨ ਸਾਰਾ ਮੁਲਕ ਆਜ਼ਾਦ ਕਰਾ ਜਾਂਦਾ। ਉਹ ਇਕੱਲੇ ਦੀ ਤਾਕਤ ਹੁੰਦੀ ਆ। ਹੁਣ ਅਸੀਂ ਕੀ ਕਰ ਸੋਚ ਜਾਂਦੇ ਆ ਵੀ ਇਕੱਲੇ ਦੇ ਕਰਨ ਨਾਲ ਕੀ ਹੋ ਜੂ। ਆਪਣੇ ਆਪ ਤੇ ਵਿਸ਼ਵਾਸ ਕਰੋ ਪਹਿਲਾਂ ਤਾਂ। ਬਾਬਾ ਨਾਨਕ ਕੀ ਹੈ, ਜਾਬਰਾਂ ਨਾਲ ਮੱਥਾ ਲਾਉਂਦਾ ਸੀ। ਉਹਨਾਂ ਟਾਈਮਾਂ 'ਚ ਲਾਉਂਦਾ ਸੀ ਜਦੋਂ ਮਾੜੇ ਨੂੰ ਮਾੜਾ ਕਹਿਣ ਪਿੱਛੇ, ਬਾਬਰ ਨੂੰ ਜਾਬਰ ਕਹਿਣ ਤੇ ਮੈਂ ਕਹਿੰਦਾ ਕੋਹਲੂ ਵਿੱਚ ਦੀ ਟਪਾ ਕੇ ਸਾਰਾ ਟੱਬਰ ਮਾਰ ਦਿੱਤਾ ਜਾਂਦਾ ਸੀ, ਪਰ ਬਾਬਾ ਨਾਨਕ ਬੋਲਦਾ ਸੀ ਯਾਰ। ਅਸੀਂ ਕੀ ਬੋਲਦੇ ਆ? ਗੁਰਬਾਣੀ ਨੂੰ ਮੰਨਦੇ ਹੋ ਸਾਰੇ? ਬਾਂਹ ਖੜੀ ਕਰਕੇ ਦੱਸਿਓ, ਮੰਨਦੇ ਹੋ? ਮੰਨਦੇ ਆ ਨਹੀਂ, ਆਪਾਂ ਇਕੱਲਾ ਸੁਣਦੇ ਆ। ਗੁਰਬਾਣੀ ਤੁਹਾਨੂੰ ਹੱਲ ਦਿੰਦੀ ਆ ਤੁਹਾਡੀ ਸਮੱਸਿਆ ਦਾ। ਗੁਰਬਾਣੀ ਕਹਿੰਦੀ ਆ, ਬਲ ਛੁਟ ਕਿਉ ਬੰਧਨ ਪਰੈ ਕਛੂ ਨਾ ਹੋਤ ਉਪਾਏ। ਗੁਰਬਾਣੀ ਕੀ ਕਹਿੰਦੀ ਆ? ਜਦੋਂ ਆਪਾਂ ਜ਼ੋਰ ਲਾਉਣੋਂ ਹਟ ਜਾਂਦੇ ਆ ਨਾ, ਬੰਧਨ ਤਾਂ ਪੈਂਦੇ, ਆਪਾਂ ਜ਼ੋਰ ਲਾਉਣੋਂ ਹੀ ਹਟ ਗਏ। ਉਹਦਾ ਹੱਲ ਗੁਰਬਾਣੀ ਕਹਿੰਦੀ ਆ। ਗੁਰਬਾਣੀ ਕਹਿੰਦੀ, ਬਲ ਹੋਆ ਬੰਧਨ ਛੁਟੈ ਸਭ ਕੁਝ ਹੋਤ ਉਪਾਏ, ਕਹੋ ਨਾਨਕ ਸਭ ਕੁਝ ਤੁਮਰੇ ਹਾਥ ਮੇ ਤੁਮ ਹੀ ਹੋਤ ਸਹਾਇ। ਜ਼ੋਰ ਤਾਂ ਲਾ ਕੇ ਦੇਖੋ ਯਾਰ, ਗੱਲ ਹੀ ਕੁਛ ਨਹੀਂ ਇਹ। ਹੁਣ ਲੋਕਤੰਤਰ 'ਚ ਮੈਂ ਗੱਲ ਕੀਤੀ ਸੀ ਪਹਿਲਾਂ ਵਿਧਾਨ ਪਾਲਿਕਾ ਦੀ, ਫਿਰ ਦੂਜੇ ਨੰਬਰ ਤੇ ਆ ਜਾਂਦੀ ਆ ਕਾਰਜਪਾਲਿਕਾ। ਇਹ ਬੈਠੇ ਆ ਕਾਰਜਪਾਲਿਕਾ ਵਾਲੇ ਅਫਸਰ, ਉਹਨਾਂ ਨੇ ਕਾਨੂੰਨ ਬਣਾ ਤੇ ਇਹਨਾਂ ਨੇ ਇੰਪਲੀਮੈਂਟ ਕਰਾਉਣੇ ਆ। ਇਹਦਾ ਸੈਕੰਡਰੀ ਦੂਜੇ ਨੰਬਰ ਤੇ ਆ ਜਾਂਦੇ ਆ। ਮੈਂ ਕਹਿੰਦਾ ਕਾਲੀਆਂ ਭੇਡਾਂ ਇਹਨਾਂ 'ਚ ਵੀ ਬਹੁਤ ਬੈਠੀਆਂ ਨੇ, ਥੋੜੀਆਂ ਨਹੀਂ ਬੈਠੀਆਂ, ਪਰ ਸਮਾਜ ਦੇ ਵਿੱਚ ਉਦੂੰ ਵੱਧ ਲੋਕ ਮਾੜੇ ਨਿਕਲਣਗੇ, ਕਿਉਂਕਿ ਸਾਡੇ ਸਮਾਜ ਦੇ ਵਿੱਚੋਂ ਗਏ ਆ। ਕਿਹੜਾ ਬੰਦਾ ਸਾਡੇ ਪਿੰਡ ਦਾ ਹੈ ਨਹੀਂ ਆ? ਬੈਠੇ ਆ ਪੁਲਿਸ ਵਾਲੇ, ਸਾਰੇ ਸਾਡੇ ਚੋਂ ਗਏ ਹੋਏ ਆ। ਤੇ ਜੇ ਰੇਸ਼ੋ ਕੱਢਣੀ ਹੋਵੇ, ਸਾਡੇ ਚੋਂ ਕਾਲੀਆਂ ਭੇਡਾਂ ਵੱਧ ਨਿਕਲਣਗੀਆਂ, ਜਿਹੜੇ ਕਹਿੰਦਾ ਛੱਡੋ ਪਰੇ ਯਾਰ। ਸਾਰੇ ਟਾਲਾ ਵੱਟਣ ਵਾਲੇ ਬੈਠੇ ਆ, ਆਪਾਂ ਕੱਲਾ ਬਲੇਮ ਦੇਣਾ ਜਾਣਦੇ ਆ। ਦੂਜਾ, ਭਗਤ ਸਿੰਘ ਦੀ ਜ਼ਿੰਦਗੀ ਜਿਹੜੀ ਗੱਲ ਕਹਿਣਾ ਮੈਂ, ਉਹਦਾ ਜ਼ਿੰਦਗੀ ਦਾ ਇੱਕ ਮਕਸਦ ਸੀ। ਤੇ ਨੌਜਵਾਨ ਜਿਹੜੇ ਜਵਾਕ ਬੈਠੇ ਆ ਨਾ, ਇਹਨਾਂ ਨੂੰ ਮਕਸਦ ਕੋਈ ਨਹੀਂ ਦੀਂਹਦਾ। ਸਭ ਤੋਂ ਵੱਧ ਨਸ਼ੇ ਤੇ ਜਵਾਕਾਂ ਦਾ ਲੱਗਣ ਦਾ ਕਾਰਨ ਹੀ ਹੈ ਜ਼ਿੰਦਗੀ ਦਾ ਕੋਈ ਗਾਹਾਂ ਏਮ ਹੀ ਹੈ ਨਹੀਂ, ਅਸੀਂ ਬਣਨਾ ਕੀ ਆ। ਤੇ ਜੇ ਏਮ ਬੱਚਾ ਤੈਅ ਕਰ ਲਏ, ਫਿਰ ਮੈਂ ਕਹਿਣਾ ਮੈਂ ਉਹ ਸਾਹਮਣੇ ਬੋਹੜ ਕੋਲੇ ਜਾਣਾ, ਮੈਂ ਸਾਹਮਣੇ ਨਿਗਾਹ ਰੱਖ ਕੇ ਤੁਰਿਆ ਜਾਊਂ, ਮੈਂ ਨਾ ਤਾਂ ਠੇਡਾ ਖਾਵਾਂ ਨਾ ਡਿੱਗਾਂ। ਤੇ ਜਦੋਂ ਮੈਂ ਕੀ ਆ, ਮੈਨੂੰ ਐਂ ਨਹੀਂ ਪਤਾ ਮੈਂ ਜਾਣਾ ਕਿੱਧਰ ਆ, ਮੈਂ ਕਿ ਡੌਰਿਆਂ ਵਾਂਗੂ ਕਦੇ ਇੱਧਰ ਵੱਜੂ, ਕਦੇ ਇੱਧਰ ਵੱਜੂ, ਮੈਂ ਮੰਜ਼ਿਲ ਤੇ ਨਹੀਂ ਪਹੁੰਚਦਾ। ਤੇ ਨੌਜਵਾਨਾਂ ਨੂੰ ਪਹਿਲਾਂ ਭਗਤ ਸਿੰਘ ਤੋਂ ਸਿੱਖਣ ਦੀ ਲੋੜ ਆ, ਆਪਦਾ ਗੋਲ ਤੈਅ ਕਰਨਾ ਜ਼ਰੂਰੀ ਆ। ਉਹਦਾ ਗੋਲ ਤੈਅ ਕੀਤਾ ਹੋਇਆ ਸੀ।
ਤੀਜਾ ਨੰਬਰ ਤੇ ਮੈਂ ਕਹਿੰਦਾ ਭਗਤ ਸਿੰਘ ਸਾਨੂੰ ਸਿਖਾਉਂਦਾ ਕੀ ਆ? ਉਹ ਕਹਿੰਦਾ ਵੀ ਸਾਨੂੰ ਸਮਰਪਿਤ ਹੋਣਾ ਪਊ, ਪਾਗਲਪਣ ਦੀ ਹੱਦ ਤੱਕ ਜਾਣਾ ਪੈਂਦਾ। ਭਗਤ ਸਿੰਘ ਕਹਿੰਦਾ ਸੀ, ਜੋ ਜ਼ਖਮ ਹੈ ਸੀਨੇ ਪੇ ਫੂਲੋਂ ਕੇ ਗੁੱਛੇ ਹੈ, ਹਮੇਂ ਪਾਗਲ ਰਹਿਣੇ ਦੋ, ਹਮ ਪਾਗਲ ਹੀ ਅੱਛੇ ਹੈ। ਹੁਣ ਸਾਨੂੰ ਲੋਕ ਪਾਗਲ ਕਹਿੰਦੇ ਆ ਬਾਈ, ਜਿੰਨੇ ਬੈਠੇ ਹੋ ਬਾਹਲੇ ਕਹਿੰਦੇ ਹੋਣਗੇ ਮਰੀ ਜਾਂਦੇ ਆ ਯਾਰ, ਇਹ ਲੜੀ ਜਾਂਦੇ ਆ। ਬੁੱਟਰ ਕਹਿੰਦਾ ਤੈਨੂੰ ਲੋਕ ਸਾਰੇ ਕਹਿੰਦੇ ਆ ਵੀ ਇਹ ਕਿਉਂ ਪੰਗੇ ਲੈਂਦਾ, ਕਿਉਂ ਕਹਿੰਦਾ। ਮੈਂ ਬਾਈ ਗਾਉਂ ਦਾ ਮਾਰਾ ਕਹਿਣਾ, ਮੇਰਾ ਗਾਉਂ ਆ ਇੱਥੇ, ਤੁਹਾਡੇ ਕੋਲੇ ਆਇਆ, ਇੱਥੇ ਵੀ ਗਾਉਂ ਆ। ਗਾਉਂ ਮੇਰਾ ਕੀ ਆ? ਮੈਂ ਜਦੋਂ ਘਰੋਂ ਗੱਡੀ ਲੈ ਕੇ ਨਿਕਲਦਾ ਨਾ, ਮੈਨੂੰ ਲੱਗਦਾ ਨਹੀਂ ਮੈਂ ਸੁਰੱਖਿਅਤ ਘਰੇ ਮੁੜ ਆਊਂਗਾ। ਆ ਬਜ਼ੁਰਗ ਬੈਠੋ, ਬਾਪੂ ਜੀ ਚੁਰਾਸੀ ਤੁਸੀਂ ਹੰਢਾਇਆ, ਉਦੋਂ ਆਪਦੇ ਖੇਤ ਬੰਨੇ ਜਾਂਦਿਆਂ ਨੂੰ ਕਿਸੇ ਨੂੰ ਡਰ ਲੱਗਦਾ ਸੀ ਯਾਰ? ਜਦੋਂ ਚੁਰਾਸੀ ਦਾ ਟਾਈਮ ਸੀ, ਬੀੜੀ ਬੱਤੀ ਵਾਲਾ ਬੰਦਾ ਖੇਤ ਜਾਂਦਾ ਡਰਦਾ ਸੀ ਵੀ ਕੋਈ ਸਿੰਘ ਨਾ ਟੱਕਰ ਜਾਣ, ਆਮ ਬੰਦਾ ਖੇਤ ਜਾਂਦਾ ਡਰਦਾ ਨਹੀਂ ਸੀ। ਅੱਜ ਆਪਦੇ ਖੇਤ ਜਾਂਦਿਆਂ ਨੂੰ ਡਰ ਲੱਗਦਾ ਕਿ ਨਹੀਂ ਲੱਗਦਾ? ਜਿੰਨੇ ਬੈਠੇ ਹੋ ਦੱਸ ਦਿਓ ਯਾਰ। ਆਪਦੇ ਖੇਤ ਜਾਣ ਜੋਗੇ ਨਹੀਂ ਰਹੇ, ਆਹ ਹਾਲਾਤ ਨੇ ਸਾਡੇ। ਹੁਣ ਮਸਲਾ ਇਹੀ ਆ ਵੀ ਅਸੀਂ, ਮੈਨੂੰ ਵੀ ਇਹੀ ਡਰ ਆ, ਮੈਂ ਕਹਿਣਾ ਜਿੱਡਾ ਮਰਜ਼ੀ ਧਨਾੜ ਆ, ਕੰਧਾਂ ਤੇ ਕੱਚ ਲਵਾ ਕੇ ਕੰਧਾਂ ਜਿੰਨੀਆਂ ਮਰਜ਼ੀ ਉੱਚੀਆਂ ਕਰ ਲੈ, ਸੁਰੱਖਿਅਤ ਹੈ ਨਹੀਂ, ਕਿਉਂਕਿ ਜਾਣਾ ਸੜਕ ਤੇ ਆ। ਲੇਲੇ ਵਾਲੇ ਪਿੰਡ 'ਚ ਇਕੱਠ ਰੱਖ ਲਿਆ, ਪਿੰਡ ਦੀ ਫਿਰਨੀ ਤੇ ਗੇੜਾ ਦਿੰਦੇ ਨੂੰ ਇੱਕ ਬਾਪੂ ਕਹਿੰਦਾ, ਸ਼ੇਰਾ ਸਾਡੀ ਗਲੀ 'ਚ ਚਿੱਟਾ ਹੈ ਨਹੀਂ। ਮੈਂ ਕਿਹਾ ਬਾਪੂ ਕੋਈ ਨਹੀਂ, ਇਕੱਠ 'ਚ ਆ ਜੀਂ। ਉਹ ਕਹਿੰਦਾ ਨਹੀਂ ਨਹੀਂ, ਅਸੀਂ ਗਲੀ 'ਚ ਚਿੱਟੇ ਵਾਲਾ ਵੜਨ ਨਹੀਂ ਦਿੰਦੇ। ਮੈਂ ਕਿਹਾ ਬਾਪੂ ਜੇ ਫਿਰਨੀ ਤੇ ਗੰਦ ਪਿਆ ਨਾ, ਹਵਾ ਚੱਲਦੀ ਆ, ਗਲੀ 'ਚ ਵੀ ਆ ਜਾਂਦੀ ਆ। ਉਹ ਕਹਿੰਦਾ ਅਸੀਂ ਵੜਨ ਨਹੀਂ ਦਿੰਦੇ ਕਿਸੇ ਚਿੱਟੇ ਵਾਲੇ ਨੂੰ, ਐਂ ਕਰ ਦਿੰਦੇ ਆ। ਮੈਂ ਕਿਹਾ ਚਲੋ ਠੀਕ ਹੈ। ਦੂਜੇ ਦਿਨ ਪ੍ਰੋਗਰਾਮ ਸੀ, ਆਈਜੀ ਸਾਹਿਬ ਦਾ ਪ੍ਰੋਗਰਾਮ ਸੀ, ਤੇ ਅਸੀਂ ਪ੍ਰੋਗਰਾਮ ਤੋਂ ਦੋ ਘੰਟੇ ਪਹਿਲਾਂ ਉਸੇ ਬਾਬੇ ਦਾ ਕੰਧ ਸੰਨ ਗੁਆਂਢੀ ਲੇਲੇ ਵਾਲੇ ਤੋਂ ਤਲਵੰਡੀ ਨੂੰ ਲਿੰਕ ਰੋਡ ਤੇ ਆਉਂਦਾ ਸੀ, ਮਗਰ ਘਰ ਵਾਲੀ ਬੈਠੀ, ਟੈਂਕੀ ਤੇ ਜਵਾਕ ਬਿਠਾਇਆ ਮੋਟਰਸਾਈਕਲ ਤੇ, ਤੇ ਮੂਹਰੋਂ ਆਲਟੋ ਗੱਡੀ ਨੇ ਆ ਕੇ ਸਿੱਧੀ ਟੱਕਰ ਮਾਰੀ। ਉਹ ਮੁੰਡਾ ਕੀ ਆ, ਖੇਤ ਡਿੱਗ- ਖੇਤ 'ਚ ਡਿੱਗ ਪਿਆ, ਉਹਦੇ ਕਿਤੇ ਪੱਤਰਾ ਗਲ ਤੇ ਵੱਜ ਗਿਆ ਤੇ ਘਰ ਵਾਲੀ ਦੇ ਸੱਟਾਂ ਫੇਟਾਂ ਵੱਜੀਆਂ। ਮੁੰਡਾ ਸੀਰੀਅਸ ਹੋ ਕੇ ਜਦੋਂ ਚੱਕ ਕੇ ਹਸਪਤਾਲ ਨੂੰ ਲੈ ਗਏ, ਤੇ ਬਾਪੂ ਐ ਇਕੱਠ ਦੇ ਵਿੱਚ ਆ ਕੇ ਮੇਰੇ ਮੂਹਰੇ ਬਹਿ ਗਿਆ ਤੇ ਮਣ ਭਰਿਆ ਪਿਆ, ਗੱਚ ਭਰਿਆ ਪਿਆ। ਹੁਣ ਉਹਦੇ ਗੱਚ ਦੇ ਵਿੱਚ ਕੀ ਆ, ਮੈਂ ਚਲੋ ਡਾਇਰੈਕਟ- ਉਹਦੇ ਗੱਚ ਦਾ ਕੀ ਆ ਭਰਨ ਦਾ ਕਾਰਨ ਤੁਹਾਨੂੰ ਵੀ ਪਤਾ ਲੱਗ ਗਿਆ ਹੋਊ। ਬਾਪੂ ਮੈਨੂੰ ਕਹਿੰਦਾ ਵੀ ਸ਼ੇਰਾ ਤੂੰ ਤਾਂ ਗੱਲ ਕਹੀ ਸੀ, ਠੀਕ ਹੈ। ਮੈਂ ਕਿਹਾ ਬਾਪੂ ਮੈਂ ਤਾਂ ਹੀ ਕਿਹਾ ਸੀ ਵੀ ਤੂੰ ਭਾਵੇਂ ਜਿੰਨਾ ਮਰਜ਼ੀ ਕਹਿਣਾ, ਜਾਣਾ ਤਾਂ ਸੜਕ ਤੇ ਆ। ਜਿੰਨੇ ਤੁਸੀਂ ਬੈਠੇ ਹੋ ਕਹਿੰਦੇ ਹੋ ਨਾ ਵੀ ਮੇਰਾ ਪੁੱਤ ਚਿੱਟਾ ਨਹੀਂ ਲਾਉਂਦਾ, ਠੀਕ ਹੈ, ਅਸੀਂ ਘਰੇ ਰੋਕ ਲਿਆ, ਪਰ ਜਾਊ ਤਾਂ ਸੜਕ ਤੇ ਯਾਰ, ਮੈਨੂੰ ਐਂ ਦੱਸ ਦਿਓ ਸੁਰੱਖਿਅਤ ਹੈਗਾ? ਤਾਂ ਲੜਾਈ ਲੜਨ ਵਾਸਤੇ ਤੁਹਾਨੂੰ ਮੈਂ ਤਾਂ ਕਹਿਣਾ ਵੀ ਸਾਨੂੰ ਲੜਨੀ ਪਊ। ਤੇ ਚੌਥੀ ਗੱਲ ਭਗਤ ਸਿੰਘ ਤੋਂ ਸਿੱਖਣ ਦੀ ਲੋੜ ਆ। ਭਗਤ ਸਿੰਘ ਕੀ ਆ, ਮੈਂ ਕਹਿਣਾ ਮਰਨ ਤੱਕ ਜਿੰਨਾ ਚਿਰ ਉਹਨੂੰ ਲਿਜਾ ਕੇ ਚੜਾਇਆ ਨਹੀਂ ਨਾ ਮੈਂ ਕਿ ਫਾਂਸੀ ਦੇ ਤਖਤੇ ਤੇ, ਅਖੀਰਲੇ ਟਾਈਮ 'ਚ ਵੀ ਉਹ ਕਿਤਾਬ ਪੜ੍ਹਦਾ ਗਿਆ ਤੇ ਲੈਨਨ ਦੀ ਕਿਤਾਬ ਪੜ੍ਹਦਾ ਕੀ ਆ, ਵਰਕਾ ਮੋੜ ਕੇ ਵਗ ਗਿਆ ਸੀ, ਮੇਰੀ ਆਉਣ ਵਾਲੀਆਂ ਪੀੜ੍ਹੀਆਂ ਗਾਹਾਂ ਵਰਕਾ ਪੱਟ ਲੈਣਗੀਆਂ। ਅਸੀਂ ਤਾਂ ਉਸ ਵਰਕੇ ਤੱਕ ਵੀ ਨਹੀਂ ਪਹੁੰਚੇ ਯਾਰ। ਹੁਣ ਰੌਲਾ ਕੀ ਆ ਵੀ ਨੌਲੇਜ ਲੈਣੀ ਕਿੱਥੋਂ ਆ? ਸੋਸ਼ਲ ਮੀਡੀਆ ਤੋਂ ਨਹੀਂ ਲੈਣੀ। ਹੁਣ ਨੌਲੇਜ ਲੈਣ ਵਾਸਤੇ ਸਾਡੇ ਕੋਲ ਤਾਂ ਗੁਰੂ ਗ੍ਰੰਥ ਸਾਹਿਬ ਹੀ ਪਏ ਆ। ਸਾਡੇ ਗੁਰੂ ਗ੍ਰੰਥ ਸਾਹਿਬ ਸਾਨੂੰ ਮੱਤ ਦਿੰਦੇ ਆ। ਹੁਣ ਸਮੱਸਿਆ ਚੋਂ ਨਿਕਲਣ ਵਾਸਤੇ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ? ਕਹਿੰਦੇ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਸਾਡਾ ਗੁਰੂ ਕਹਿੰਦਾ ਓਏ ਦੁਬਿਧਾ ਚੋਂ ਨਿਕਲਣਾ, ਇਕੱਠੇ ਹੋ ਜਾਓ। ਅਸੀਂ ਇਕੱਠੇ ਨਹੀਂ ਹੁੰਦੇ ਤੇ ਹੋਣ ਕੌਣ ਨਹੀਂ ਦਿੰਦੇ? ਸਿਆਸੀ ਲੋਕ ਨਹੀਂ ਇਕੱਠੇ ਹੋਣ ਦਿੰਦੇ ਯਾਰ। ਅੱਜ ਤੁਹਾਡੇ ਪਿੰਡ ਦੇ ਮੈਂ ਕਹਿਣਾ ਕਿ ਆ ਕੁਛ ਤਰ੍ਹਾਂ ਹੋਣਗੀਆਂ ਜਿਹੜੀਆਂ ਇੱਥੇ ਪ੍ਰੋਗਰਾਮ 'ਚ ਸ਼ਾਮਲ ਨਹੀਂ ਹੋਈਆਂ ਹੋਣਗੀਆਂ ਵੀ ਯਾਰ ਦੂਜੇ ਲੋਕ ਕਰਾਉਂਦੇ ਆ ਪ੍ਰੋਗਰਾਮ, ਅਸੀਂ ਕੀ ਲੈਣ ਜਾਣਾ।
ਹੁਣ ਇਹ ਚੀਜ਼ਾਂ ਸਾਨੂੰ ਮਾਰਨਗੀਆਂ। ਤੁਹਾਨੂੰ ਮੈਂ ਇੱਕ ਦੱਸ ਦਿੰਦਾ, ਸਾਡੀ ਕੋਈ ਸਿਆਸੀ ਪਾਰਟੀ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ, ਜਾਣਦੇ ਹੋ ਸਾਨੂੰ ਚੰਗੀ ਤਰ੍ਹਾਂ। ਇਸ ਕਰਕੇ ਸਾਨੂੰ ਆਪਣੀ ਜਿਹੜੀ ਨੌਲੇਜ ਆ ਉਹ ਅਪਗ੍ਰੇਡ ਕਰਨੀ ਪਊ, ਪਰ ਅਪਗ੍ਰੇਡ ਕਰਨ ਵਾਸਤੇ ਸਾਨੂੰ ਚੰਗੇ ਲੋਕਾਂ ਨੂੰ ਕੀ ਆ ਸੁਣਨਾ ਪਊਗਾ। ਸੋਸ਼ਲ ਮੀਡੀਆ ਤੇ ਵੀ ਅਸੀਂ ਫੇਸਬੁੱਕ ਦੇਖੀ ਜਾਣਾ, ਜਿਹੜਾ ਦਿਖਾਉਂਦੀ ਆ ਉਹੀ ਦੇਖਦੇ ਆ, ਤੇ ਉੱਥੇ ਸਾਰਾ ਕੁਝ ਜਿਹੜਾ ਹੈਗਾ ਉਹ ਤੁਹਾਨੂੰ ਉਹੀ ਪਰੋਸਿਆ ਜਾ ਰਿਹਾ ਜਿਹੜਾ ਤੁਹਾਨੂੰ ਭਗਤ ਸਿੰਘ ਦੀ ਸੋਚ ਕੰਨੀ ਜਾਣ ਹੀ ਨਹੀਂ ਦਿੰਦਾ, ਨੌਜਵਾਨਾਂ ਨੂੰ ਖਾਸ ਕਰਕੇ। ਇਸ ਕਰਕੇ ਮੈਂ ਇਹੀ ਗੱਲ ਕਰਦਾ ਕਿ ਅਸੀਂ ਇੱਕ ਗਾਉਂ ਲੈ ਕੇ ਆਏ ਆ। ਮੇਰਾ ਗਾਉਂ ਇਹੀ ਆ ਕਿ ਮੇਰਾ ਜਵਾਕ ਹੀ ਤਾਂ ਸੁਰੱਖਿਅਤ ਰਹੂ ਜੇ ਕੀ ਆ ਤਲਵੰਡੀ ਏਰੀਏ ਚੋਂ ਚਿੱਟਾ ਖਤਮ ਹੋਊਗਾ। ਮੇਰਾ ਗਾਉਂ ਆ ਯਾਰ, ਤੇ ਤੁਸੀਂ ਵੀ ਕੀ ਆ ਇਸ ਚੀਜ਼ ਨੂੰ ਮੰਨ ਕੇ ਚੱਲੋ। ਹੁਣ ਕਈ ਲੋਕ ਸਾਨੂੰ ਕਹਿ ਦਿੰਦੇ ਆ, ਕੋਟਕਪੂਰੇ ਕਾਲਜ ਦੇ ਵਿੱਚ ਵੱਡਾ ਸੈਮੀਨਾਰ ਹੋਇਆ, ਉੱਥੇ ਮੈਨੇਜਮੈਂਟ ਨੇ ਮੈਨੂੰ ਕੀ ਆ ਉੱਥੇ ਲੈਕਚਰ ਵਾਸਤੇ ਬੁਲਾਇਆ। ਜਦੋਂ ਗੱਲ ਕੀਤੀ ਤਾਂ ਬਾਅਦ ਚ ਪ੍ਰਿੰਸੀਪਲ ਸਾਹਿਬ ਨੇ ਇੱਕ ਨਾ ਸਟੋਰੀ ਸੁਣਾਈ, ਤੁਸੀਂ ਸਾਰਿਆਂ ਨੇ ਸੁਣੀ ਹੋਊ, ਜੰਗਲ ਦੀ ਅੱਗ ਵਾਲੀ ਕਹਾਣੀ। ਕਹਿੰਦੇ ਜੰਗਲ ਨੂੰ ਲੱਗ ਗਈ ਅੱਗ, ਤੇ ਫਿਰ ਕਹਿੰਦੇ ਕੀ ਹੋਇਆ, ਸਾਰੇ ਲੋਕ ਜੰਗਲ ਚੋਂ ਭੱਜਣਾ ਸ਼ੁਰੂ ਹੋ ਗਏ, ਜਿਵੇਂ ਹੁਣ ਆਪਣਾ ਪੰਜਾਬ ਛੱਡ ਕੇ ਭੱਜੀ ਜਾਂਦੇ ਆ। ਇੱਕ ਚਿੜੀ ਸੀਗੀ ਛੋਟੀ ਜੀ, ਕਹਿੰਦੇ ਕੀ ਉਹ ਆਪਦੀ ਚੁੰਝ 'ਚ ਪਾਣੀ ਭਰ ਕੇ ਜਾ ਕੇ ਅੱਗ ਤੇ ਪਾਉਣ ਲੱਗ ਗਈ। ਕੋਲੇ ਲੰਘੇ ਜਾਂਦੇ ਦੂਜੇ ਜਾਨਵਰ ਉਹਨੂੰ ਕਹਿੰਦੇ ਕਹਿੰਦੇ ਮੂਰਖੇ, ਤੇਰੀ ਚੁੰਝ ਦੇ ਪਾਣੀ ਨਾਲ ਜੰਗਲ ਦੀ ਅੱਗ ਨਹੀਂ ਬੁਝਦੀ। ਕਹਿੰਦੇ ਮੁੜ ਕੇ ਉਹਨੇ ਚਿੜੀ ਨੇ ਜਵਾਬ ਦਿੱਤਾ ਵੀ ਅੱਗ ਭਾਵੇਂ ਨਾ ਬੁਝੇ ਪਰ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਲਿਖਿਆ ਜਾਊ। ਇਹ ਗੱਲ ਇੱਥੋਂ ਤੱਕ ਸੁਣਾ ਕੇ ਨਾ ਪ੍ਰਿੰਸੀਪਲ ਸਾਹਿਬ ਨੇ ਖਤਮ ਕਰਤੀ। ਕਹਿੰਦੇ ਇਹ ਲੋਕ ਉਹ ਨੇ ਜਿਹੜੇ ਅੱਗ ਬੁਝਾਉਣ ਵਾਲਿਆਂ 'ਚ ਨਾਂ ਲਿਖਿਆ ਜਾਊ। ਤਾਂ ਮੈਂ ਬੱਚੋ ਗੱਲ ਕੱਟ ਕੇ ਮੈਥੋਂ ਰਿਹਾ ਨਹੀਂ ਗਿਆ, ਮੈਂ ਉੱਠ ਕੇ ਖੜਾ ਹੋ ਕੇ ਆਖਿਆ, ਮੈਂ ਕਿਹਾ ਜੀ ਅਸੀਂ ਨਾਂ ਲਿਖਾਉਣ ਨਹੀਂ ਆਏ। ਹੁਣ ਜਿਹੜੇ ਜੰਗਲ ਨੂੰ ਅੱਗ ਲੱਗੀ ਖੜੀ ਐ, ਇਸ ਜੰਗਲ 'ਚ ਸਾਡੇ ਆਲਣੇ ਆ, ਮੇਰੇ ਜਵਾਕ ਰਹਿੰਦੇ ਆ ਯਾਰ। ਮੈਂ ਕਿਹਾ ਮੈਂ ਕੋਈ ਨਾਂ ਲਿਖਾਉਣ ਖਾਤਰ ਨਹੀਂ, ਮੈਨੂੰ ਸਰਦਾ ਨਹੀਂ, ਕਿਉਂਕਿ ਉਸ ਅੱਗ 'ਚ ਮੇਰੇ ਜਵਾਕ ਮੱਚਣਗੇ। ਹੁਣ ਰੌਲਾ ਇਹ ਕਹਾਣੀ ਪੂਰੀ ਕਿਵੇਂ ਹੁੰਦੀ ਆ, ਤੁਹਾਨੂੰ ਸੁਰਜੀਤ ਪਾਤਰ ਦੀ ਲਿਖੀ ਵੀ ਕਹਾਣੀ ਹੈ, ਤੂੰ ਗਾਹਾਂ ਵੀ ਸੁਣ ਲਿਓ। ਜਦੋਂ ਚਿੜੀ ਨੇ ਇਹ ਗੱਲ ਕਹਿਤੀ, ਇੱਥੇ ਕਹਾਣੀ ਬੰਦ ਨਹੀਂ ਹੁੰਦੀ, ਤਾਂ ਉਹਦੀ ਗੱਲ ਸੁਣ ਕੇ ਸਾਰੇ ਜੰਗਲ ਦੇ ਜਾਨਵਰਾਂ ਨੇ ਫਿਰ ਸੋਚਿਆ ਵੀ ਯਾਰ ਐਡੀ ਕੁ ਚਿੜੀ ਜੇ ਐਡਾ ਹੌਸਲਾ ਕਰ ਸਕਦੀ ਆ, ਫਿਰ ਅਸੀਂ ਕਿਉਂ ਨਹੀਂ। ਤਾਂ ਸਾਰੇ ਜਾਨਵਰ ਉਹਦੇ ਨਾਲ ਉੱਠ ਕੇ ਨਾਲ ਤੁਰ ਪਏ। ਜਦੋਂ ਸਾਰਾ ਜੰਗਲ ਉੱਠ ਕੇ ਖੜਾ ਹੋ ਗਿਆ ਨਾ, ਤਾਂ ਫਿਰ ਜੰਗਲ ਦੀ ਅੱਗ ਬੁਝਾ ਲਈ ਉਹਨਾਂ ਨੇ ਰਲ ਕੇ। ਇਹ ਜੰਗਲ ਨੂੰ ਅੱਗ ਲੱਗੀ ਖੜੀ ਆ ਜਿਹਦੇ 'ਚ ਸਾਡੇ ਪੁੱਤ ਨੇ। ਤੇ ਯਾਦ ਰੱਖਿਓ, ਇਹ ਬੁਝਣੀ ਤਾਂ ਜੇ ਅਸੀਂ ਰਲ ਕੇ ਤੇ ਮੈਂ ਕਿ ਤਰੱਦਦ ਕਰਾਂਗੇ, ਨਹੀਂ ਬੁਝਣੀ ਕੋਈ ਨਹੀਂ। ਯਾਦ ਰੱਖਿਓ, ਮੈਂ ਤਾਂ ਹੀ ਕਹਿਣਾ ਵੀ ਜ਼ਿੰਮੇਵਾਰੀਆਂ ਚੱਕਣੀਆਂ ਲਾਸ਼ਾਂ ਚੱਕਣ ਨਾਲੋਂ ਸੌਖੀਆਂ ਨੇ, ਚੱਕ ਲਓ। ਨਹੀਂ ਲਾਸ਼ਾਂ ਲੈ ਕੇ ਆਪਾਂ ਵੀ ਸਿਵਿਆਂ ਨੂੰ ਤੁਰੇ ਜਾਵਾਂਗੇ, ਤੁਹਾਡੇ ਪਿੰਡ ਚੋਂ ਵੀ ਤੁਰੇ ਜਾਂਦੇ ਆ, ਸਾਡੇ ਸਾਰੇ ਏਰੀਏ 'ਚ ਤੁਰੇ ਜਾਂਦੇ ਆ। ਇਸ ਕਰਕੇ ਤੁਹਾਨੂੰ ਇਹੀ ਬੇਨਤੀ ਕਰਦਾ, ਕੱਲੀ ਬਲੇਮ ਗੇਮ ਨੂੰ ਅਸੀਂ ਛੱਡ ਦਈਏ। ਮੈਂ ਕਹਿਣਾ ਚਿੱਟਾ ਲਾਉਂਦੇ ਕੌਣ ਆ? ਸਾਡੇ ਜਵਾਕ ਲਾਉਂਦੇ ਆ, ਪੁਲਿਸ ਵਾਲਿਆਂ ਦੇ ਵੀ ਲਾਈ ਜਾਂਦੇ ਆ। ਤੇ ਚਿੱਟਾ ਬਕਾਉਂਦੇ ਕੌਣ ਆ? ਸਾਡੇ ਆਪ ਦੇ ਬਕਾਉਂਦੇ ਆ, ਮੋਹਤਬਰੀ ਬਕਾਈ ਜਾਂਦੇ ਆ ਵਿੱਚ ਕਈ ਪਿੰਡਾਂ 'ਚ। ਤੇ ਛਡਾ ਕੇ ਕੌਣ ਲਿਆਉਂਦਾ? ਸਾਡੇ ਮੋਹਤਬਰ ਛਡਾ ਕੇ ਲਿਆਉਂਦੇ ਆ। ਬੜੀ ਖੁਸ਼ੀ ਦੀ ਗੱਲ ਆ ਵੀ ਮੇਰੇ ਖਿਆਲ 'ਚ ਵੀਹ ਦੇ ਕਰੀਬ ਸਰਪੰਚ ਆਇਆ ਨਵੇਂ ਬਣੇ, ਤੇ ਸਰਪੰਚ ਸਾਰੇ ਜਾਣਦੇ ਆ ਮੋਹਤਬਰ ਦਾ ਕੰਮ ਕੀ ਹੁੰਦਾ, ਧੀਆਂ ਪੁੱਤਾਂ ਦੀ ਹਿਫਾਜ਼ਤ ਕਰਨੀ। ਜੇ ਮੋਹਤਬਰੀ ਕੀ ਆ ਜਾ ਕੇ ਜ਼ਮਾਨਤਾਂ ਕਰਾਉਣਗੇ, ਮੈਂ ਕਹਿਣਾ ਵੀ ਸਾਡੀਆਂ ਜੜਾਂ ਨੂੰ ਪੈਣਗੇ ਫਿਰ ਮੋਹਤਬਰ।
ਕਿਸ ਲਾਇਕ ਆ ਉਹ ਤੁਸੀਂ ਫੈਸਲਾ ਕਰਨਾ, ਤੁਸੀਂ ਸਾਰੇ ਬਿਹਤਰ ਜਾਣਦੇ ਹੋ। ਇਸ ਕਰਕੇ ਮੈਂ ਕਹਿਣਾ, ਚਾਰੇ ਥੰਮਾਂ ਦੀ ਗੱਲ ਸ਼ੁਰੂ ਕੀਤੀ ਸੀ, ਕਾਰਜਪਾਲਕਾ ਦੱਸਤਾ, ਵਿਧਾਨਪਾਲਿਕਾ ਦੱਸਤਾ, ਨਿਆਂਪਾਲਿਕਾ ਬਕਾਊ ਕਿੰਨੀ ਕੁ ਹੈਗੀ ਉਹ ਤੁਸੀਂ ਬਿਹਤਰ ਜਾਣਦੇ ਹੋ, ਨਾਂ ਲੈਣ ਦੀ ਲੋੜ ਨਹੀਂ। ਆ ਜੱਜ ਦੇ ਘਰੋਂ ਜਿਹੜੇ ਰੁਪਈਏ ਫੜੇ ਗਏ ਆ, ਸਾਰਿਆਂ ਨੇ ਸੁਣ ਲਏ ਹੋਣਗੇ। ਹੁਣ ਰੌਲਾ ਵੀ ਤਿੰਨੇ ਪਿੱਲਰ ਲੋਕਤੰਤਰ ਦੇ ਖਤਮ ਹੋ ਚੱਲੇ ਆ, ਪਰ ਸਾਨੂੰ ਇਹ ਨਹੀਂ ਪਤਾ ਵੀ ਲੋਕਤੰਤਰ 'ਚ ਸਭ ਤੋਂ ਤਕੜੇ ਇਹ ਤਿੰਨੇ ਨਹੀਂ ਹੁੰਦੇ, ਲੋਕਤੰਤਰ 'ਚ ਤਕੜੇ ਲੋਕ ਹੁੰਦੇ ਆ। ਤੇ ਜੇ ਤੰਬੂ 'ਚ ਬੰਬੂ ਖੜਾ ਕਰ ਲਈਏ ਨਾ, ਲੋਕ ਉੱਠ ਕੇ ਖੜੇ ਹੋ ਜਾਣ, ਇਹ ਤਿੰਨਾਂ ਨੂੰ ਭਾਦੀ ਪੈ ਜਾਂਦੀ ਆ। ਹੁਣ ਪਈ ਖੜੀ ਆ ਕਿ ਨਹੀਂ ਪਟਿਆਲੇ ਦੇ ਵਿੱਚ? ਰੌਲਾ ਲੋਕ ਉੱਠ ਕੇ ਖੜੇ ਹੋਏ ਆ, ਤੇ ਲੋਕ ਜਦੋਂ ਉੱਠ ਕੇ ਖੜੇ ਹੁੰਦੇ ਆ, ਨਾ ਸਰਕਾਰ ਮੂਹਰੇ ਅੜੇ, ਨਾ ਕੋਈ ਪ੍ਰਸ਼ਾਸਨ ਮੂਹਰੇ ਅੜੇ ਤੇ ਨਾ ਚਿੱਟੇ ਵਾਲੇ ਅੜਨ, ਯਾਦ ਰੱਖਿਓ। ਮੋਦੀ ਨੂੰ ਹਰਾ ਕੇ ਮੁੜੇ ਆ, ਕਾਹਦੇ ਨਾਲ ਹਰਾ ਕੇ ਮੁੜੇ ਆ? ਤੇ ਅੱਜ ਭੱਜੇ ਕਿਉਂ ਫਿਰਦੇ ਆ ਉਹਨਾਂ ਦੇ ਮੂਹਰੇ? ਹੁਣ ਅਗਲੇ ਕਿਉਂ ਮਾਕੇ ਕਰਦੇ ਆ? ਹੁਣ ਇਹ ਤਾਂ ਹੁਕਮ ਦੇ ਬੱਝੇ ਆ, ਜਦੋਂ ਸਰਕਾਰ ਨੇ ਕਹਿਤਾ ਵੀ ਚਲੋ ਇਹਨਾਂ ਨੂੰ ਤਾਂ ਕਰਨਾ ਪਊ, ਕਾਰਜਪਾਲਕਾ ਹੁਕਮ ਦੀ ਬੱਧੀ ਆ, ਪਰ ਹੁਕਮ ਦੇਣ ਵਾਲੇ ਚੁਣੇ ਤਾਂ ਤੁਸੀਂ ਆ ਯਾਰ, ਮੂਹਰੇ ਤਾਂ ਤੁਸੀਂ ਲਾਏ ਆ ਕਿ ਨਹੀਂ ਲਾਏ? ਇਸ ਕਰਕੇ ਕਸੂਰ ਆਪਣਾ ਵੀ ਸਮਝਿਓ। ਤੇ ਅਗਲੀ ਮੈਂ ਗੱਲ ਇਹੀ ਕਰਦਾ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਅਸੀਂ ਇਕੱਲਾ ਇਹਨਾਂ ਨੂੰ ਮਾੜਾ ਕਹਿ ਦਿੰਨੇ ਆ, ਚੰਗੇ ਬੜੇ ਮੁਲਾਜ਼ਮ ਹੈਗੇ ਆ। ਅੱਜ ਅਸੀਂ ਇਹਨਾਂ ਨੂੰ ਕਿਉਂ ਬੁਲਾਇਆ? ਹਰਜੀਤ ਸਿੰਘ ਦਾ ਮੈਂ ਦੱਸ ਵੀ ਦਿੰਨਾ, ਇਹਨਾਂ ਦਾ ਅਸੀਂ ਬੈਕਗ੍ਰਾਉਂਡ ਚੈੱਕ ਵੀ ਆਪ ਵੀ ਦੇਖੀ, ਸੁਣਿਆ ਇਹਨਾਂ ਬਾਰੇ ਬਹੁਤ। ਸਾਨੂੰ ਕਈ ਵਾਰੀ ਲੋਕ ਕਹਿ ਦਿੰਦੇ ਆ ਤੁਸੀਂ ਬੋਲਦੇ ਬੋਲਦੇ ਵਿੱਚ ਦੀ ਫਿਰ ਇੱਕ ਸਾਲ ਦੋ ਸਾਲ ਚੁੱਪ ਕਰ ਜਾਂਦੇ ਹੋ। ਰੌਲਾ ਬਾਈ ਡਾਂਗ ਲੈ ਕੇ ਅਸੀਂ ਨਹੀਂ ਲੜਨਾ। ਕੰਮ ਕੀ ਆ? ਨਸ਼ਾ ਫੜਨਾ ਕਿਹਨੇ ਆ? ਪੁਲਿਸ ਨੇ ਫੜਨਾ। ਅਸੀਂ ਜਦੋਂ ਸਾਡੇ ਕੀ ਆ ਦੱਸਣ ਤੇ ਕਾਰਵਾਈ ਹੁੰਦੀ ਰਹੀ ਆ, ਐਮਐਫ ਫਰੂਕੀ ਸਾਹਿਬ ਸੀਗੇ, ਆ ਕੇ ਮਨੋਜ ਕੁਮਾਰ ਐਸਐਚਓ ਰਾਮਾ ਸਸਪੈਂਡ ਕਰਕੇ ਗਏ ਸੀ, ਬਾਜ਼ਾਰ ਦੇ ਵਿੱਚ ਜਲੂਸ ਕੱਢ ਕੇ ਸਸਪੈਂਡ ਕਰਾਇਆ ਸੀ, ਉਹਨਾਂ ਨੇ ਕਾਰਵਾਈ ਕੀਤੀ ਸੀ ਬਈ। ਹੁਣ ਮਸਲਾ ਇਹ ਹੈ ਕਿ ਫਰੂਕੀ ਸਾਹਿਬ ਦੀ ਨਾ ਕਿਤਾਬ ਤੇ ਇੱਕ ਸ਼ੇਅਰ ਲਿਖਿਆ ਹੁੰਦਾ ਸੀ, ਕਹਿੰਦੇ ਘਰ ਤੋਂ ਰਿਸ਼ਵਤ ਸੇ ਵੀ ਭਰ ਜਾਤਾ ਹੈ ਲੇਕਿਨ ਦੁਆਓਂ ਕਾ ਅਸਰ ਚਲਾ ਜਾਤਾ ਹੈ। ਮਤਲਬ ਸਾਰੇ ਸਮਝ ਗਏ ਹੋਵੋਗੇ। ਹੁਣ ਰੌਲਾ ਇਹ ਅਫਸਰ ਉਸੇ ਧਾਰਨ ਵਾਲੇ ਅਫਸਰ ਆ ਜਿਹੜੇ ਵਿੱਚ ਬੈਠੇ ਆ ਤੁਹਾਡੇ ਅੱਜ ਹਰਜੀਤ ਸਿੰਘ। ਇਹਨਾਂ ਦਾ ਕਦੇ ਫਰੋਲ ਕੇ ਦੇਖ ਲਿਓ ਪਿੱਛੇ ਜੇ ਜਿੱਥੇ ਜਿੱਥੇ ਸਰਵਿਸ ਕੀਤੀ ਆ ਸਾਡਾ, ਕਿਉਂਕਿ ਸਾਰੇ ਪੰਜਾਬ 'ਚ ਲੋਕ ਅਧਿਕਾਰ ਲਹਿਰ ਦਾ ਵੀ ਸਰਕਲ ਆ। ਇਹਨਾਂ ਬਾਰੇ ਸੁਣਿਆ ਵੀ ਸਾਰਾ ਕੁਝ ਦੇਖਿਆ ਤਾਂ ਸਾਨੂੰ ਆਸ ਬੱਝੀ, ਅਸੀਂ ਇਹਨਾਂ ਕੋਲੇ ਆਪ ਕਿਹਾ ਵੀ ਠੀਕ ਹੈ ਸਰ, ਤੁਸੀਂ ਮੈਂ ਕੇ ਸਾਥ ਦਿਓਗੇ ਤਾਂ ਅਸੀਂ ਤੁਹਾਡੇ ਨਾਲ ਚੱਲਦੇ ਆ। ਇਹਨਾਂ ਨੂੰ ਨਾਮ ਵੀ ਦਿੱਤੇ ਤੇ ਕਾਰਵਾਈ ਕੀ ਆ ਹੋਈ ਵੀ ਹੈਗੀ ਆ। ਪਰ ਮੈਂ ਇੱਕ ਥੋੜਾ ਜਿਹਾ ਇੱਕ ਹੋਰ ਛੋਟੀ ਜਿਹੀ ਸਰ ਕਮੀ ਦੱਸ ਦਿੰਦਾ ਮਹਿਕਮੇ ਦੀ। ਇੱਕ ਸਾਡਾ ਵੀਰ ਸਾਡੇ ਨਾਲ ਅਟੈਚ ਆ, ਮੈਂ ਕਿ ਦੋਧੀ ਆ, ਉਹਨੇ ਦੋਧੀਆਂ ਦਾ ਇਕੱਠ ਕਰ ਲਿਆ, ਮੇਰੇ ਨਾਲ ਮੀਟਿੰਗ ਕੀਤੀ, ਮੈਨੂੰ ਕਹਿੰਦੇ ਬਾਈ ਅਸੀਂ ਨਾ ਇਨਫੋਰਮੇਸ਼ਨ ਦਿਆਂਗੇ, ਸਾਰੇ ਪਿੰਡਾਂ 'ਚ ਧੱਕੇ ਖਾਂਦੇ ਆ, ਸਾਨੂੰ ਪਤਾ ਕਿ ਕਿਹੜਾ ਕਿੱਥੇ ਕਿੰਨਾ ਵੇਚਦਾ। ਉਹਨੇ ਇਨਫੋਰਮੇਸ਼ਨ ਦੇਤੀ ਐਸਐਚਓ ਤਲਵੰਡੀ ਸਾਬੋ ਨੂੰ। ਜਦੋਂ ਇਨਫੋਰਮੇਸ਼ਨ ਦੇਤੀ, ਐਸਐਚਓ ਕਹਿੰਦਾ ਵੀ ਤੇਰਾ ਕੰਮ ਨਹੀਂ ਹੈ, ਸਾਡਾ ਕੰਮ ਆ, ਤੂੰ ਆਪਦਾ ਕੰਮ ਕਰ। ਨਾਲੇ ਉਹ ਬੰਦਾ ਕੀ ਆ ਸੱਤਾ ਧਿਰ ਦੇ ਨਾਲ ਹੀ ਅਟੈਚ ਆ। ਚਲੋ ਉਦੋਂ ਬਾਅਦ ਉਹ ਬੰਦਾ ਚੁੱਪ ਕਰ ਗਿਆ ਤੇ ਪੰਜਵੇਂ ਦਿਨ ਉਹਨਾਂ ਨੇ ਬੰਦਾ ਫੜ ਲਿਆ ਜਿਹੜੇ ਬੰਦੇ ਦਾ ਨਾਂ ਲਿਆ ਸੀ, ਤੇ ਫੜਨ ਤੋਂ ਬਾਅਦ ਉਹ ਬੰਦੇ ਨੂੰ ਸੱਦ ਕੇ ਕਹਿੰਦੇ ਗਵਾਹੀ ਪਾ ਦੇ।
ਹੁਣ ਮੈਨੂੰ ਐਂ ਦੱਸੋ, ਜਿਹੜਾ ਬੰਦਾ ਇਨਫਾਰਮਰ ਹੈਗਾ, ਤੁਸੀਂ ਉਹਦੇ ਨਾਲ ਦੁਸ਼ਮਣੀ ਸਿੱਧੀ ਪਵਾਉਣ ਨੂੰ ਤਿਆਰ ਹੋ ਵੀ ਹਾਂਜੀ ਆਹ ਬੰਦੇ ਨੇ ਤੈਨੂੰ ਫੜਾਇਆ। ਹੁਣ ਰੌਲਾ ਇਹ ਆ ਵੀ ਜਦੋਂ ਪੁਲਿਸ ਸਾਥ ਦਿੰਦੀ ਆ, ਫਰੂਕੀ ਸਾਹਿਬ ਨੇ ਸਾਥ ਦਿੱਤਾ, ਠੀਕ ਹੈ, ਜਸਕਰਨ ਸਰ ਨੇ ਸਾਥ ਦਿੱਤਾ, ਤਾਂ ਕਾਰਵਾਈਆਂ ਵੀ ਹੋਈਆਂ, ਸਾਡੇ ਠੱਲ ਵੀ ਪਈ। ਅਸੀਂ ਛੋਟੀ ਜਿਹੀ ਇੱਕ ਕੀ ਆ ਤਜਰਬਾ ਕਰਕੇ ਦੇਖਿਆ ਸੀ ਸਰ, ਤੁਹਾਨੂੰ ਦੱਸ ਵੀ ਦਿੰਦੇ ਆ, ਡੀਐਸਪੀ ਸਾਹਿਬ ਚੰਗੇ ਸੀ ਆਪਣੇ, ਐਸਪੀ ਜਿਹੜੇ ਲੱਗੇ ਹੋਏ ਆ ਬਠਿੰਡੇ, ਉਹਨਾਂ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਅਸੀਂ ਇੱਕ ਬੇਨਤੀ ਕੀਤੀ ਵੀ ਅਸੀਂ ਚਿੱਟੇ ਵਾਲਿਆਂ ਦੇ ਨਾਂ ਦਿੰਦੇ ਆ, ਸਾਡੇ ਜਵਾਕ ਆ, ਉਹ ਗਲਤ ਰਾਹ ਪੈ ਗਏ, ਤੁਸੀਂ ਕੁਛ ਨਾ ਕਰੋ, ਨਾ ਪਰਚਾ ਬਣਾਓ, ਦੋ ਗ੍ਰਾਮ ਦਾ ਬਣਾ ਦਿਓਗੇ, ਜੇਲ੍ਹਾਂ 'ਚ ਤੁਸੀਂ ਭੇਜ ਵੀ ਦਿਓਗੇ, ਜੇਲ੍ਹਾਂ 'ਚ ਜਾ ਕੇ ਲਿੰਕ ਉਦੋਂ ਵੀ ਵੱਡੇ ਬਣ ਜਾਂਦੇ ਕਿਉਂਕਿ ਵੱਡੇ ਸਮਗਲਰ ਬੈਠੇ ਆ। ਅਸੀਂ ਕਿਹਾ ਕਿ ਉਹਨਾਂ ਨੂੰ ਵੀ ਤੁਸੀਂ ਥਾਣੇ ਦੇ ਬਾਹਰ ਸੱਦ ਲਿਆ ਕਰੋ, ਥਾਣੇ ਦੇ ਬਾਹਰ ਸੱਦ ਕੇ ਕੰਧ ਦੇ ਨਾਲ ਲਾਈਨ ਬਿਠਾ ਕੇ ਬਿਠਾ ਲਓ। ਜਦੋਂ ਕੋਈ ਪਿੰਡ ਦਾ ਮੋਹਤਬਰ ਬੰਦਾ ਉਹਨਾਂ ਦੀ ਆ ਕੇ ਜ਼ਿੰਮੇਵਾਰੀ ਲੈਂਦਾ ਤਾਂ ਉਹ ਬੰਦੇ ਨੂੰ ਕਹੇ ਵੀ ਤੂੰ ਜ਼ਿੰਮੇਵਾਰੀ ਲੈਣਾ ਭਾਈ ਲੈ ਜਾ। ਰੌਲਾ ਕੀ ਉਹ ਤੋਂ ਬਾਅਦ ਕੋਈ ਨਾ ਕੋਈ, ਕਿਉਂਕਿ ਉਹਨਾਂ ਦਾ ਅਖਲਾਕ ਕੋਈ ਨਹੀਂ ਨਸ਼ਾ ਵੇਚਣ ਵਾਲਿਆਂ ਦਾ, ਜਦੋਂ ਤੋੜ ਲੱਗਦੀ ਆ ਤਾਂ ਉਹ ਬੰਦੇ ਦੀ ਜ਼ਿੰਮੇਵਾਰੀ ਤੇ ਮਹਾਂ ਬੰਦਾ ਭੇਜ ਦਿਆ ਕਰੋ। ਇਹ ਕੰਮ ਸ਼ੁਰੂ ਕਰ ਲਿਆ ਸੀ ਤਲਵੰਡੀ ਸਾਬੋ ਥਾਣੇ ਜੀ। ਕੰਧ ਨਾਲ ਆ ਕੇ ਲਾਈਨ ਲੱਗਦੀ ਸੀ, ਇੱਕ ਬੰਦਾ ਸਭ ਤੋਂ ਵੱਡਾ ਤਲਵੰਡੀ ਦਾ ਸਮਗਲਰ ਮਹਾਜਨ ਸੀਗਾ ਬੰਦਾ। ਜਦੋਂ ਇਹ ਗੱਲ ਹੋ ਗਈ ਤੇ ਪੁਲਿਸ ਵਾਲੇ ਨੇ ਚੱਕ ਲਏ, ਨਾਲ ਦੀ ਨਾਲ ਸਾਰਾ ਟੱਬਰ ਮੇਰੇ ਕੋਲੇ ਘਰੇ ਆ ਗਿਆ। ਮੈਨੂੰ ਕਹਿੰਦੇ ਵੀ ਖਹਿੜਾ ਛਡਾ ਦੇ, ਸਾਡਾ ਕੁੜੀ ਵਿਆਹੁਣ ਵਾਲੀ ਆ। ਮੈਂ ਕਿਹਾ ਲੋਕਾਂ ਦੇ ਪੁੱਤ ਵੀ ਤੁਸੀਂ ਮਾਰਦੇ ਹੋ। ਉਹ ਕਹਿੰਦੇ ਅਸੀਂ ਅੱਜ ਤੋਂ ਬਾਅਦ ਜੇ ਫੜੇ ਗਏ, ਕਹਿੰਦੇ ਵੀ ਅਸੀਂ ਤੈਨੂੰ ਉਹ ਕਰਦੇ ਆ, ਮੁੜ ਕੇ ਤੇਰੇ ਕੋਲੇ ਆਉਂਦੇ ਨਹੀਂ। ਤੇ ਇੰਨੇ ਕੁ ਸਟੈਪ ਦੇ ਨਾਲ ਸਭ ਤੋਂ ਵੱਡਾ ਤਲਵੰਡੀ ਦਾ ਸਮਗਲਰ ਮੁੜ ਕੇ ਚਿੱਟਾ ਵੇਚਣਾ ਛੱਡ ਗਿਆ ਸੀ। ਰੌਲਾ ਕੀ ਹੈ, ਇਹਨਾਂ ਦੇ ਅਖਲਾਕ ਨੂੰ ਜਗਾਉਣਾ ਪਊ। ਸਾਡੇ ਵਰਗੇ ਨੇ, ਸਾਡੇ ਜਵਾਕ ਨੇ ਜਿਹੜੇ ਚਿੱਟੇ ਤੇ ਲੱਗੇ ਆ ਯਾਰ, ਕਿਸੇ ਦਾ ਵੀ ਲੱਗ ਸਕਦਾ, ਆਪਾਂ ਕਹੀਏ ਨਾ ਵੀ ਸਾਡੀ ਬਾਹਲੀ ਚੰਗੀ ਆ। ਹੁਣ ਤੁਹਾਡੇ ਪਿੰਡ ਚੋਂ ਚਿੱਟਾ ਲਾਉਣ ਵਾਲੇ ਵੀ ਬਥੇਰੇ ਆ ਤੇ ਚੰਗੇ ਨੌਜਵਾਨ ਵੀ ਬੜੇ ਆ, ਨੌਕਰੀਆਂ ਤੇ ਕਿੰਨੇ ਮੁੰਡੇ ਲੱਗੇ ਵੇ ਆ। ਮਸਲਾ ਕੀ ਆ, ਕਿਤੇ ਨਾ ਕਿਤੇ ਸਾਡੇ 'ਚ ਵੀ ਕਮੀ ਆ, ਪਰਵਰਿਸ਼ 'ਚ ਸਭ ਤੋਂ ਵੱਡੀ ਕਮੀ ਆ। ਮਾਤਾਵਾਂ ਬੈਠੀਆਂ ਬੇਬੇ, ਕੱਲ ਅਸੀਂ ਗੁਆਂਢ 'ਚ ਗੇੜਾ ਦਿੱਤਾ ਤੁਹਾਡੇ ਆ ਸਾਰੇ ਇੱਧਰਲੇ ਵਿਹੜੇ 'ਚ, ਹਰੇਕ ਬੰਦਾ ਕਿਹਾ ਕਰੇ, ਕਹਿੰਦੇ ਬੰਗੀ ਨਿਹਾਲ ਦਾ ਇੱਕ ਹੈਂਡੀਕੈਪਟ ਮੁੰਡਾ ਆਉਂਦਾ ਜੀ, ਉਹ ਕਹਿੰਦੇ ਨਾ ਬੰਦੇ ਦੇ ਨਾੜ ਨਾ ਥਿਆਉਂਦੀ ਹੋਵੇ, ਉਹ ਅੱਧੇ ਸਕਿੰਟ 'ਚ ਕਹਿੰਦੇ ਨਾੜ ਭਾਲ ਲੈਂਦਾ, ਜਿਹਦੇ ਨਾੜ ਨਾ ਥਿਆਉਂਦੀ ਹੋਵੇ ਤੇ ਕਹਿੰਦੇ ਮਿੰਟ ਲਾਉਂਦਾ। ਸਭ ਤੋਂ ਵੱਡਾ ਇੱਥੇ ਸਪਲਾਇਰ ਕਹਿੰਦੇ ਜੀ ਉਹ, ਹਰੇਕ ਬੰਦੇ ਨੇ ਉਹਦਾ ਨਾਂ ਲਿਆ। ਮੈਨੂੰ ਨਹੀਂ ਪਤਾ ਉਹ ਤੇ ਕਾਰਵਾਈ ਹੋਈ ਕਿ ਨਹੀਂ ਹੋਈ, ਅਸੀਂ ਨਾਂ ਵੀ ਭੇਜਤਾ ਸੀ। ਬੰਗੀ ਨਿਹਾਲ ਦਾ ਇੱਥੇ ਆ ਕੇ ਸਾਰਾ ਪਿੰਡ ਉਹਦਾ ਨਾਂ ਲਈ ਜਾਵੇ। ਹੁਣ ਮਸਲਾ ਤਾਂ ਇਹ ਆ ਵੀ ਇੱਥੇ ਪਿੰਡ ਦੇ ਵਿੱਚ ਸਰ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵੀ ਚਿੱਟੇ ਵਾਲਿਆਂ ਨੇ ਇਕੱਠੇ ਹੋ ਕੇ ਸਰਕਾਰੀ ਦਫ਼ਤਰ ਬਿਜਲੀ ਬੋਰਡ ਦੀ ਦੱਬ ਲਿਆ ਧੱਕੇ ਨਾਲ, ਤੇ ਕਹਿੰਦੇ ਤੁਸੀਂ ਜਾਓ ਇੱਥੋਂ, ਤੁਹਾਡਾ ਕੋਈ ਕੰਮ ਨਹੀਂ, ਸਾਡਾ ਦਫ਼ਤਰ ਤੇ ਸਰਕਾਰੀ ਦਫ਼ਤਰ ਦੇ ਵਿੱਚ ਬਹਿ ਕੇ ਲਾਉਂਦੇ ਸੀ। ਲਾਉਂਦੇ ਸੀ ਕਿ ਨਹੀਂ ਲਾਉਂਦੇ? ਬਾਂਹ ਖੜੀ ਕਰਕੇ ਦੱਸਿਓ ਪਿੰਡ ਵਾਲਿਓ, ਤੁਹਾਡੇ ਪਿੰਡ ਦੀ ਗੱਲ ਆ ਨਾ ਯਾਰ। ਇਦੂੰ ਸ਼ਰਮ ਵਾਲੀ ਗੱਲ ਕੀ ਹੋਊ, ਮੈਂ ਫਿੱਟ ਲਾਂ ਤਾਂ ਤੁਹਾਡੇ ਕਹਿਣਾ ਪਿੰਡ ਵਾਲਿਆਂ ਦੇ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਰੌਲਾ ਕੀ ਹੈ, ਪਿੰਡ 'ਚ ਸਾਂਝੀਆਂ ਥਾਵਾਂ ਤੇ ਤੁਸੀਂ ਕੇਰਾਂ ਬਾਹਲਾ ਵੱਡਾ ਸਟੈਪ ਨਾ ਲਓ। ਤੁਸੀਂ ਕਰਨਾ ਕੀ ਆ, ਜਿਹੜੇ ਪਿੰਡ 'ਚ ਇੱਥੇ ਨੇੜੇ ਤੇੜੇ ਕੀ ਆ, ਤੁਹਾਡੇ ਪਿੰਡ ਦੇ ਅੰਦਰ ਬਹਿ ਕੇ ਸਾਂਝੀਆਂ ਥਾਵਾਂ ਤੇ ਜਿੱਥੇ ਚਿੱਟਾ ਲੱਗਦਾ, ਉਹਨਾਂ ਨੂੰ ਪਿੰਡਾਂ ਤੋਂ ਤਾਂ ਬਾਹਰ ਕੱਢ ਸਕਦੇ ਹੋ। ਠੀਕ ਹੈ ਬਾਈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਨਹੀਂ ਪਿੰਡ ਵਾਲਿਆਂ ਨੂੰ ਬਾਈ ਮੈਂ ਕਹਿਣਾ ਵੀ ਪਿੰਡ ਵਾਲੇ ਜਾ ਕੇ ਜੇ ਨਹੀਂ ਬੋਲਦੇ ਬੈਠੇ ਅਫਸਰ ਆਪਾਂ ਨਹੀਂ, ਹੁਣ ਕੰਮ ਚੱਲਦਾ ਕਿ ਨਹੀਂ ਚੱਲਦਾ, ਇੱਕ ਐਂ ਦੱਸ ਦਿਓ ਬਈ। ਹੁਣ ਵੀ ਚੱਲਦਾ? ਸਰ ਨੋਟ ਕਰ ਲਿਓ ਜੀ, ਇੱਕ ਅੱਧਾ ਨਹੀਂ, ਘੱਟ ਤੋਂ ਘੱਟ ਪੰਦਰਾਂ ਵੀਹ ਜਣੇ ਇਸ ਕਾਰਨਰ ਤੇ ਬਹਿੰਦੇ ਆ ਰੋਜ਼, ਤੇ ਸਾਰਾ ਦਿਨ ਉੱਥੇ ਇਹੀ ਕੰਮ ਚੱਲੀ ਜਾਂਦਾ। ਇੱਕ ਅੱਧਾ ਨਹੀਂ, ਪੰਦਰਾਂ ਵੀਹ ਜਾਣੇ ਆ ਤੇ ਪਿੰਡ ਰੌਲਾ ਕੀ ਹੁਣ ਇਹ ਕਹਿੰਦੇ ਸੀ ਪੁਲਿਸ ਵਾਲਿਆਂ ਕੋਲੇ ਜਾ ਕੇ ਇਨਫੋਰਮੇਸ਼ਨ ਵੀ ਦੇਤੀ। ਹੁਣ ਕਾਰਵਾਈ ਕਿਹਨੇ ਕਰਨੀ ਆ? ਉਹ ਕਿਹਨਾਂ ਨੇ ਕਰਨੀ ਆ? ਉਹ ਤਾਂ ਪੁਲਿਸ ਨੇ ਕਰਨੀ ਆ। ਹੁਣ ਡਾਂਗ ਲੈ ਕੇ ਲੋਕ ਜੇ ਲੜਨਗੇ, ਮੈਂ ਤੁਹਾਨੂੰ ਇੱਕ ਦੱਸ ਦਿੰਦਾ ਵੀ ਆਪਾਂ ਨਾ ਮਾਲਕ ਆ। ਇਹ ਜਿਹੜੇ ਬੈਠੇ ਆ, ਇਹਨਾਂ ਨੂੰ ਤਨਖਾਹ ਕੌਣ ਦਿੰਦਾ ਤੁਹਾਨੂੰ ਪਤਾ? ਜਿੰਨੇ ਬੈਠੇ ਹੋ ਬੇਬੇ, ਤੁਹਾਡੇ ਕੀ ਆ, ਜਾ ਕੇ ਜਦੋਂ ਹੱਟ ਤੋਂ ਬਾਣੀਆਂ ਦਾ ਸੂਟ ਪੜਵਾਉਣੇ ਆ ਨਾ, ਉਹਦੇ ਚੋਂ ਵੀ ਕੀ ਆ, ਸਰਕਾਰ ਨੂੰ ਰੁਪਈਏ ਜਾਂਦੇ ਆ। ਤੜਕੇ ਉੱਠ ਕੇ ਚਾਹ ਤੇ ਪੱਤੀ ਤੇ ਖੰਡ ਤੇ ਸਭ ਤੇ ਟੈਕਸ ਦਿੰਦੇ, ਉਹਦੇ ਨਾਲ ਤਨਖਾਹਾਂ ਮਿਲਦੀਆਂ ਡੀਆਈਜੀ ਸਾਹਿਬ ਨੂੰ ਵੀ, ਐਸਐਚਓ ਨੂੰ ਵੀ ਮਿਲਦੀ ਆ। ਹੁਣ ਰੌਲਾ ਤਨਖਾਹ ਦੇਣ ਵਾਲਾ ਮਾਲਕ ਹੁੰਦਾ, ਸਾਨੂੰ ਆਈ ਅਹਿਸਾਸ ਹੈ ਨਹੀਂ ਅਸੀਂ ਮਾਲਕ ਆ। ਹੁਣ ਬਾਈ ਨੇ ਗੁੱਸਾ ਕੀਤਾ, ਮੈਂ ਮਾਫੀ ਚਾਹੁੰਦਾ ਬਾਈ, ਪਰ ਚੱਕਰ ਕੀ ਆ ਵੀ ਸਾਡੇ ਕੋਲੇ ਨਾ ਅਸੀਂ ਗਾਹਾਂ ਜਾਣ ਦੀ ਥਾਂ ਤੇ ਤੁਹਾਨੂੰ ਮੈਂ ਨਾ ਮੇਰੇ ਨਾਲ ਇਹ ਗੱਲ ਹੋਈ ਆ, ਮੇਰੇ ਮਗਰ ਵੀ ਪਏ, ਪਰ ਮੈਂ ਕਹਿੰਦਾ ਪੁਲਿਸ ਅਫਸਰ ਸਾਰੇ ਨਹੀਂ ਮਾੜੇ। ਜਦੋਂ ਗਾਹਾਂ ਸਟੈਪ ਤੇ ਜਾਂਦੇ ਆ ਨਾ ਅਸੀਂ, ਉੱਥੇ ਐਸਐਚਓ ਕੋਲੋਂ ਨਿਰਾਸ਼ ਹੋ ਕੇ ਬਹਿ ਗਏ। ਗਾਹਾਂ ਹੈਗੇ ਆ, ਸਾਰੇ ਨਹੀਂ ਮਾੜੇ, ਜਦੋਂ ਗਾਹਾਂ ਜਾਂਦੇ ਡੀਆਈਜੀ ਸਾਹਿਬ ਬੈਠੇ ਆ, ਇਹ ਵੀ ਨਹੀਂ ਹੈਗੇ, ਤਰੀਕੇ ਬਹੁਤ ਹੈਗੇ ਆ ਲੜਨ ਦੇ। ਪਰ ਮੈਂ ਤੁਹਾਨੂੰ ਇੱਕ ਕਹਿਣਾ ਵੀ ਡਾਂਗ ਚੱਕ ਕੇ ਲੜਾ ਕੇ ਲੜ ਕੇ ਹੱਲ ਨਹੀਂ ਹੋਣਾ। ਪਿੰਡ ਵਾਲਿਆਂ ਨੇ, ਘੁੰਮਣ ਕਲਾਂ ਵਾਲਿਆਂ ਨੇ ਡਾਂਗ ਚੱਕ ਕੇ ਲੜ ਲਏ, ਬੰਦਾ ਮਰ ਗਿਆ, ਸਾਰਾ ਪਿੰਡ ਹੁਣ ਕੇਸ ਭੁਗਤੀ ਜਾਂਦਾ। ਹੁਣ ਮਸਲਾ ਇਹ ਆ ਵੀ ਲੜਾਈ ਇਹ ਸਾਡੀ ਨਹੀਂ, ਸਾਨੂੰ ਨੌਕਰ ਤੋਂ ਕੰਮ ਨਹੀਂ ਲੈਣਾ ਆਉਂਦਾ, ਠੀਕ ਹੈ ਨਾ? ਮੁਲਾਜ਼ਮ ਤੁਹਾਡੇ ਨੌਕਰ ਆ, ਸਿਆਸੀ ਬੰਦਾ ਵੀ ਤੁਹਾਡਾ ਨੌਕਰ ਆ, ਕਿਉਂਕਿ ਤਨਖਾਹ ਐਮਐਲਏ ਨੂੰ ਵੀ ਮਿਲਦੀ ਆ। ਪਰ ਰੌਲਾ ਕੀ ਆ, ਸਾਨੂੰ ਉਹਨਾਂ ਤੋਂ ਆਸ ਨਹੀਂ ਰਹੀ, ਪਰ ਆਸ ਰੱਖਣੀ ਪਊਗੀ ਤੇ ਰੱਖਣ ਵਾਸਤੇ ਸਾਨੂੰ ਇਹਨਾਂ ਤੋਂ ਕੰਮ ਲੈਣ ਦੀ ਜਾਂਚ ਸਿੱਖਣੀ ਪਊਗੀ। ਐਫ ਆਈ ਆਰ ਦਰਜ ਨਹੀਂ ਹੁੰਦੀ, ਆਪਾਂ ਕਹਿ ਦਿੰਨੇ ਆ। ਸਾਡੇ ਜਵਾਕ ਬੀਏ ਐਮਏ ਕਰ ਜਾਂਦੇ, ਉਹਨਾਂ ਨੂੰ ਐ ਨਹੀਂ ਪਤਾ ਵੀ ਐਫ ਆਈ ਆਰ ਦਰਜ ਕਿਵੇਂ ਕਰਾਉਣੀ ਆ ਯਾਰ। ਰੌਲਾ ਕੀ ਆ, ਸਕੂਲਾਂ ਦੇ ਸਿਲੇਬਸ ਦਾ ਪਾਰਟ ਹੀ ਨਹੀਂ ਬਣਾਇਆ ਗਿਆ ਉਹ ਚੀਜ਼। ਪੁਲਿਸ ਦੇ ਕੀ ਆ, ਮਾਂ ਸਾਰੇ ਨਹੀਂ ਵੀ ਐਫ ਆਈ ਆਰ ਨਾ ਦਰਜ ਹੋਵੇ, ਤੁਹਾਨੂੰ ਤਰੀਕਾ ਆਉਣਾ ਚਾਹੀਦਾ। ਜੇ ਤੁਹਾਨੂੰ ਤਰੀਕਾ ਹੈਗਾ, ਹੁਣ ਵਕੀਲ ਨੂੰ ਕੋਈ ਪੁਲਿਸ ਵਾਲਾ ਛੇਤੀ ਛੇਤੀ ਹੱਥ ਕਿਉਂ ਨਹੀਂ ਪਾਉਂਦਾ? ਉਹਨੂੰ ਨੌਲੇਜ ਆ। ਤੁਹਾਨੂੰ ਜੇ ਸਮਝ ਆ ਗਈ, ਤੁਹਾਨੂੰ ਪੁਲਿਸ ਵਾਲੇ ਕੀ ਆ, ਮੈਂ ਕਹਿੰਦਾ ਛੇਤੀ ਛੇਤੀ ਤੰਗ ਪਰੇਸ਼ਾਨ ਨਹੀਂ ਕਰਦੇ। ਹੁਣ ਮੈਨੂੰ ਬੁੱਟਰ ਕਹਿੰਦਾ ਤੈਨੂੰ ਤੰਗ ਨਹੀਂ ਕਰਦੇ, ਮੈਂ ਕਿਹਾ ਪਹਿਲਾਂ ਕਰਦੇ ਸੀ, ਹੁਣ ਤਜਰਬਾ ਉਹਨਾਂ ਨੂੰ ਵੀ ਹੋ ਗਿਆ, ਸਾਨੂੰ ਵੀ ਤਜਰਬਾ ਲੜਦੇ ਲੜਦਿਆਂ ਨੂੰ ਹੋ ਗਿਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਤੇ ਪਿੰਡ ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਹੈਗੀਆਂ, ਮੈਂ ਕਹਿੰਦਾ ਮੋਦੀ ਨੂੰ ਆਪਾਂ ਸਾਰੇ ਗਾਲਾਂ ਕੱਢਦੇ ਆ। ਹੁਣ ਰੌਲਾ ਕੀ ਆ ਵੀ ਕੱਲਾ ਕੱਲਾ ਬੰਦਾ ਇਕੱਠਾ ਨਹੀਂ ਹੁੰਦਾ, ਜਥੇਬੰਦੀਆਂ ਤਾਂ ਇਕੱਠੀਆਂ ਹੀ ਨੇ ਯਾਰ ਪਿੰਡ ਦੀਆਂ, ਚਾਲੀ ਚਾਲੀ ਪੰਜਾਹ ਪੰਜਾਹ ਜਾਣੇ ਇਕੱਠੇ ਆ, ਜੇ ਉਹ ਵੀ ਤਹੱਈਆ ਕਰ ਲੈਣ, ਉਹ ਵੀ ਕੀ ਆ ਇਸ ਚੀਜ਼ ਨੂੰ ਠੱਲ ਪਾ ਸਕਦੇ ਆ। ਤਾਂ ਉਹਨਾਂ ਨੂੰ ਕੀ ਆ, ਇਹਦੇ ਖਿਲਾਫ ਵੀ ਲਾਮਬੰਦ ਹੋ ਕੇ ਕੀ ਆ ਲੋਕਾਂ ਨੂੰ ਆਵਾਜ਼ ਮਾਰਨਗੇ, ਲੋਕ ਤਾਂ ਤੱਬੇ ਬੈਠੇ ਆ, ਤਿਆਰ ਨੇ ਸਾਥ ਦੇਣ ਵਾਸਤੇ। ਇਸ ਕਰਕੇ ਮੈਂ ਇੱਕ ਬੇਨਤੀ ਕਰਦਾ ਕਿ ਮਾੜੇ ਬੰਦੇ ਦਾ ਪਿੰਡ ਚੋਂ ਬਾਈਕਾਟ ਕਰਨਾ ਜ਼ਰੂਰ ਸ਼ੁਰੂ ਕਰ ਦਿਓ। ਹੁਣ ਰੌਲਾ ਕੀ ਆ, ਜਿਹੜਾ ਪਿੰਡ ਦਾ ਮੋਹਤਬਰ ਸਿਰੇ ਦਾ ਘੜੰਮ ਚੌਧਰੀ ਆ, ਜਾ ਕੇ ਜ਼ਮਾਨਤਾਂ ਕਰਾਉਂਦਾ ਸੀ, ਕੀ ਆ ਲੱਡੂਆਂ ਵਾਲੇ ਪ੍ਰੋਗਰਾਮ ਤੇ ਸਭ ਤੋਂ ਵੱਧ ਇੱਜ਼ਤ ਮਾਣ ਉਹਨੂੰ ਦੇਈ ਜਾਂਦੇ ਆ ਸੱਦ ਕੇ ਪ੍ਰੋਗਰਾਮਾਂ 'ਚ, ਦਿੰਦੇ ਆ ਕਿ ਨਹੀਂ ਦਿੰਦੇ ਆ ਕੇ? ਜਦੋਂ ਉਹਦੀ ਇੱਜ਼ਤ ਹੋਣੋਂ ਹਟ ਜੂ, ਤੁਸੀਂ ਉਹਦਾ ਤਿਰਸਕਾਰ ਕਰੋਗੇ ਨਾ, ਬੰਦੇ ਨੂੰ ਸ਼ਰਮ ਆਊ ਮਾੜੀ ਮੋਟੀ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਇਹਦੇ ਵਾਸਤੇ ਇਕੱਠੇ ਹੋ ਕੇ ਆਪਾਂ ਨੂੰ ਸਿਰ ਜੋੜਨੇ ਪੈਣਗੇ।
ਤੇ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਕਿ ਜ਼ਿੰਮੇਵਾਰੀਆਂ ਚੱਕ ਲਓ, ਲਾਸ਼ਾਂ ਚੱਕਣ ਤੋਂ ਸੌਖੀਆਂ ਨੇ। ਤੇ ਗੁਰਬਾਣੀ ਦਾ ਮੈਂ ਉਹੀ ਬਾਤ ਕਹੂੰਗਾ ਕਿ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਦੁਬਿਧਾ ਚੋਂ ਨਿਕਲਣਾ ਤਾਂ ਸਿਰ ਜੋੜ ਲਓ ਤੇ ਭਗਤ ਸਿੰਘ ਨੂੰ ਮੂਹਰੇ ਲਾ ਲਓ। ਇਹ ਜਵਾਕ ਬੈਠੇ ਆ। ਇੱਕ ਲਾਸਟ ਗੱਲ ਹੀ ਦੱਸਦਾ, ਡੀਆਈਜੀ ਸਾਹਿਬ ਮੈਨੂੰ ਕਹਿੰਦੇ ਵੀ ਰੁਪਿੰਦਰ, ਕਿਹੜੀ ਕਲਾਸ ਤੋਂ ਸ਼ੁਰੂ ਹੋਣਾ ਚਾਹੀਦਾ ਪ੍ਰੋਗਰਾਮ ਨਸ਼ੇ ਬਾਰੇ ਅਵੇਅਰ ਕਰਨ ਵਾਲਾ? ਮੈਂ ਕਿਹਾ ਜੀ ਛੇਵੀਂ ਕਲਾਸ ਚੋਂ, ਵੈਸੇ ਤਾਂ ਛੋਟੇ ਨੂੰ ਵੀ ਪਤਾ ਹੁੰਦਾ। ਸਰ, ਤੁਹਾਨੂੰ ਮੈਂ ਉਹਦੀ ਐਗਜ਼ਾਮਪਲ ਦਿੰਦਾ, ਬੱਚਾ ਬੈਠਾ ਸਾਹਮਣੇ ਜੀ ਵਾਈਟ ਟੀ-ਸ਼ਰਟ ਵਾਲਾ, ਕੱਲ ਤੁਸੀਂ ਜੀ ਪੁੱਤ ਸਾਡੇ ਨਾਲ ਜਦੋਂ ਗੇੜਾ ਦਿੰਦੇ ਸੀ, ਇਹਨੇ ਸਾਨੂੰ ਕੱਲੇ ਕੱਲੇ ਨਸ਼ੇ ਦੀ ਡਿਟੇਲ ਦੱਸੀ ਆ ਜੀ ਜਵਾਕ ਨੇ। ਕਿੱਡਾ ਕੁ ਜਵਾਕ ਆ, ਐਡੇ ਐਡੇ ਜਵਾਕਾਂ ਨੂੰ ਮੈਂ ਕਹਿਣਾ ਵੀ ਸਾਡੇ ਪਿੰਡਾਂ 'ਚ ਸਾਰਾ ਕੁਝ ਪਤਾ। ਰੌਲਾ ਕੀ ਆ ਵੀ ਕੱਲਾ ਪਤਾ ਹੀ ਆ, ਐਂਡ ਰਿਜ਼ਲਟ ਜੇ ਇਹਨਾਂ ਨੂੰ ਸਾਡੇ ਦੱਸਣਗੇ, ਟੀਚਰ ਵੀ ਦੱਸਣਗੇ, ਕਿਤੇ ਨਾ ਕਿਤੇ ਟੀਚਰ ਵੀ ਆਪਦੇ ਜ਼ਿੰਮੇਵਾਰੀ ਤੋਂ ਕਿ ਕੁਤਾਹੀ ਕਰਦੇ ਆ। ਅੱਜ ਸਰਕਾਰੀ ਸਕੂਲ 'ਚ ਵੀ ਸੁਨੇਹਾ ਲਾਇਆ ਸੀ, ਉਹਨਾਂ ਕੋਲੇ WhatsApp number ਸੀਗੇ, ਮੈਂ ਕਿਹਾ ਸੁਨੇਹਾ ਲਾ ਦਿਓ। ਦੋਨੇ ਅਕੈਡਮੀਆਂ ਨੇ ਕੋਈ ਤਰੱਦਦ ਬਾਹਲਾ ਕੀਤਾ ਨਹੀਂ ਤੇ ਨਾ ਹੀ ਕੋਈ ਟੀਚਰ ਇੱਥੇ ਬੌੜਿਆ। ਸਾਡੇ ਟੀਚਰ ਵੀ ਚੰਗੇ ਹੁੰਦੇ, ਸਾਡੀ ਪੀੜ੍ਹੀ ਬਚ ਜਾਂਦੀ, ਕਿਉਂਕਿ ਉਹਨਾਂ ਨੇ ਵੀ ਸਕੂਲ ਦੇ ਵਿੱਚ ਬੱਚਿਆਂ ਨੂੰ ਇਸ ਚੀਜ਼ ਵੱਲ ਲੈ ਕੇ ਨਹੀਂ ਗਏ। ਸਾਡੇ ਨਾਲ ਬੈਠੇ ਆ ਬਾਈ, ਮੈਂ ਕਿ ਜਗਜੀਵਨ ਵਰਗੇ ਬੈਠੇ ਆ, ਸਕੂਲ ਦੇ ਵਿੱਚ ਸੈਮੀਨਾਰ ਵੀ ਕਰਾਉਂਦੇ ਆ। ਅਕਾਲ ਅਕੈਡਮੀ ਦੇ ਜਵਾਕ ਕਿੰਨੇ ਕੁ ਨਸ਼ੇ ਤੇ ਲੱਗਦੇ ਆ, ਤੁਸੀਂ ਬਿਹਤਰ ਜਾਣਦੇ ਹੋਵੋਗੇ। ਧਰਮ ਦਾ ਐਂਗਲ ਬੜਾ ਜ਼ਰੂਰੀ ਆ। ਸਰ ਬੈਠੇ ਆ ਆਪਣੇ ਨਾਲ, ਜਿਹੜੇ ਮੈਂ ਕਿ ਇੱਥੇ ਜੁੜੇ ਹੋਏ ਆ ਲੋਕ, ਜਿਹੜੇ ਇਹਨਾਂ ਕੋਲੇ ਡੇਰੇ ਚ ਆਉਣ ਲੱਗੇ ਨਾ, ਹੁਣ ਇਹਨਾਂ ਦੇ ਡੇਰੇ 'ਚ ਇੰਨੀ ਕੁ ਸਰ ਸਖਤੀ ਆ ਜੀ, ਨਸ਼ੇ ਵਾਲੇ ਦੇ ਬਹੁਤ ਖਿਲਾਫ ਨੇ। ਪ੍ਰੋਗਰਾਮ ਵਾਸਤੇ ਵੀ ਸਰ ਮੈਂ ਕਿ ਇਹਨਾਂ ਨੂੰ ਬਾਬਾ ਜੀ ਨੂੰ ਅਸੀਂ ਪੁੱਛਿਆ, ਇਹਨਾਂ ਨੇ ਮੂਹਰੇ ਹੋ ਕੇ ਮੈਂ ਕਿ ਸਾਡੇ ਨਾਲ ਉਹ ਕੀਤਾ। ਮੈਂ ਕਹਿਣਾ ਵੀ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਸਾਡੇ ਨਾਲ ਬਹੁਤ ਮੁੰਡਿਆਂ ਨੇ ਚਿੱਟਾ ਛੱਡਿਆ ਤੇ ਲਗਭਗ ਉਹਨਾਂ ਨੇ ਅੰਮ੍ਰਿਤ ਛਕਿਆ ਜਾਵੇ, ਠੀਕ ਹੈ। ਅਸੀਂ ਲੱਖ ਕਹੀਏ ਸਰਸੇ ਵਾਲੇ ਜਨਮ ਕੇ ਜਿਹੜੇ ਹੈਗੇ ਆ ਭਰਾ, ਸਾਡਾ ਇੱਕ ਵੀਰ ਆ ਸਾਡੇ ਵਿੱਚ ਬੈਠਾ, ਇੱਕ ਗੁਰੂਸਰ ਪਿੰਡ ਤੋਂ ਆ, ਉਹ ਬੰਦੇ ਦਾ ਫਾਦਰ ਕੀ ਆ, ਡਰੰਕਰ ਸੀ, ਬਹੁਤ ਹੈਵੀ ਡਰੰਕਰ ਸੀ, ਉਹ ਉੱਥੇ ਜੁੜ ਕੇ ਚਿੱਟਾ ਛੱਡਿਆ। ਮੈਂ ਕਹਿਣਾ ਚੰਗੇ ਕੰਮ ਨੂੰ ਸਲਾਹੁਣਾ ਵੀ ਬਣਦਾ, ਉਹਨਾਂ ਨੇ ਨਸ਼ੇੜੇ ਕੀ ਨਸ਼ਾ ਛਡਾਇਆ ਵੀ ਬਹੁਤ ਆ, ਉਸ ਗੱਲ ਵਾਸਤੇ ਸਲਾਹੁਤਾ ਵੀ ਬਣਦੀ ਆ। ਤਾਂ ਜਿੱਥੇ ਸਲਾਹੁਤਾ ਬਣਦੀ ਆ, ਪੁਲਿਸ ਦੀ ਸਲਾਹਤਾ ਵੀ ਕਰਦੇ ਆ ਅਸੀਂ, ਚੰਗੇ ਅਫਸਰ ਸਾਥ ਦਿੰਦੇ ਆ। ਕਾਲੀਆਂ ਭੇਡਾਂ ਇਹਨਾਂ ਚ ਸਾਡੇ 'ਚ ਵੀ ਹੈਗੀਆਂ ਨੇ, ਸਾਨੂੰ ਆਪਦੇ ਕੰਨੀ ਤਿੰਨ ਉਂਗਲਾਂ ਰੱਖ ਕੇ ਫੇਰ ਉਂਗਲ ਇਹਨਾਂ ਕੰਨੀ ਕਰਨ ਦਾ ਹੱਕ ਆ। ਇੰਨੀਆਂ ਕੁ ਬੇਨਤੀਆਂ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।